ਅੱਜ ਮੈਂ ਤੇ ਮੇਰਾ ਯਾਰ ਸੁਖਮੰਦਰ ਸਿੰਘ ਸਿੱਧੂ, ਜਿਹੜਾ ਕਿ ਟਰੱਕ ਡਰਾਈਵਰ ਆ ਤੇ ਇਹਨਾਂ ਦੇ ਖੁਦ ਦੇ ਆਪ ਦੇ ਟਰੱਕ ਵੀ ਆ, ਇੱਕ ਛੋਟਾ ਜਿਹਾ ਬਲੌਗ ਬਣਾਉਣ ਰੱਖਿਆ ਉਹ ਵੀ ਟਰੱਕ ਡਰਾਈਵਰ ਦੇ ਰਿਲੇਟਡ। ਜੇ ਕਿਸੇ ਨੂੰ ਪਸੰਦ ਆਇਆ ਤਾਂ ਜਰੂਰ ਸਾਡੀ ਵੀਡੀਓ ਨੂੰ ਪੂਰਾ ਸੁਣਿਓ। ਤੇ ਅੱਜ ਦਾ ਮੇਰਾ ਪਹਿਲਾ ਸਵਾਲ, ਤੁਹਾਡਾ ਨਾਮ ਕੀ ਹੈ ਵੈਸੇ? ਵੈਸੇ ਤਾਂ ਮੈਂ ਬੋਲ ਹੀ ਦਿੱਤਾ ਮੰਦਰ ਹੀ ਹੈ। ਕੀ ਨਾਮ ਹੈ?
Sukhmandar Singh Sidhu.
Sidhu, Sidhu transport.
Transport ਤਾਂ ਆਪਣੀ ਜੀ ਢਿੱਲੋਂ ਟਰਾਂਸਪੋਰਟ ਹੈ।
ਇਹ ਕੀ ਚੱਕਰ ਹੈ?
ਇਹ ਬਸ ਹੈ ਜੀ।
ਨਾਮ ਗੋਤ ਸਿੱਧੂ, ਟਰਾਂਸਪੋਰਟ ਢਿੱਲੋਂ, ਇਹ ਕਿਵੇਂ?
ਹਾਂਜੀ, ਕਿਉਂਕਿ ਪਿੰਡ ਵਿੱਚ ਢਿੱਲੋਆਂ ਕੋਲੇ ਜ਼ਿਆਦਾ ਗੱਡੀਆਂ ਨੇ,
ਐਂ ਤਾਂ ਨਹੀਂ ਹੋ ਸਕਦਾ। ਹੂੰ
ਇਸ ਕਰਕੇ ਕੰਪਨੀ ਦਾ ਨਾਂ ਢਿੱਲੋਂ ਟਰਾਂਸਪੋਰਟ ਕੰਪਨੀ ਦਾ।
ਠੀਕ ਠੀਕ ਹੈ, ਠੀਕ।
ਹਾਂਜੀ।
ਤੇ ਟਰੱਕ ਆਪ ਚਲਾਇਆ ਕਦੇ?
ਹਾਂਜੀ, ਟਰੱਕ ਬਹੁਤ ਸਾਲ ਹੋ ਗਏ।
ਕਿੰਨੇ ਕੁ?
ਆਪਾਂ ਜੀ ਮੈਂ ਪਲੱਸ ਟੂ ਕਰੀ ਸੀਗੀ, ਬਾਰਾਂ 'ਚ ਪਲੱਸ ਟੂ ਕਰੀ ਹੈ ਜੀ, ਤੇਰਾਂ 'ਚ ਮੈਂ ਟਰੱਕ 'ਤੇ ਚੜ੍ਹ ਗਿਆ ਸੀ।
ਜੰਮਦੇ ਲੱਗ ਗਿਆ ਸੀ? ਜੰਮਣ ਸਾਰ? ਊਂ ਤਾਂ ਮੈਂ ਸੁਣਿਆ ਊਂ ਤਾਂ ਮੈਂ ਸੁਣਿਆ ਤੁਹਾਡਾ ਫਾਦਰ ਸਾਹਿਬ ਵੀ ਡਰਾਈਵਰ ਸੀ ਨਾ।
ਹਾਂਜੀ।
ਡਰਾਈਵਰਾਂ ਦੇ ਪੁੱਤ ਡਰਾਈਵਰ ਹੀ ਹੁੰਦੇ ਕਿ ਮੰਨ ਲਾ ਕੁਛ ਹੋਰ ਵੀ ਬਣ ਸਕਦੇ ਹੁੰਦੇ ਆ?
ਬਣ ਵੀ ਸਕਦੇ ਆ ਜੀ, ਬਸ ਮਜਬੂਰੀ ਹੋ ਜਾਂਦੀ ਹੈਗੀ।
ਪਰ ਬਣਦੇ ਨਹੀਂ ਹਨਾ, ਬਣਦੇ ਨਹੀਂ ਹਨਾ।
ਹਾਂਜੀ।
ਠੀਕ। ਟਰੱਕ ਡਰਾਈਵਰ ਦਾ ਪੁੱਤ ਟਰੱਕ ਡਰਾਈਵਰ ਹੀ ਬਣੂ।
ਹਾਂਜੀ ਹਾਂਜੀ।
ਤੁਸੀਂ ਕਿੱਥੇ ਕੁ ਤੱਕ ਗਏ ਆ ਫਿਰ ਲੰਬੇ ਰੂਟ ਤੇ?
ਲੰਮੇ ਰੂਟ 'ਤੇ ਜੀ ਇੱਧਰ ਗੁਜਰਾਤ ਤੱਕ ਗਏ ਆਂਗੇ,
ਅੱਛਾ
ਇੱਧਰ ਯੂਪੀ, ਬਿਹਾਰ, ਕਲਕੱਤਾ, ਸ੍ਰੀਨਗਰ, ਸਾਰੇ ਕਿਤੇ ਗਏ ਹਾਂ ਜੀ।
ਅੱਛਾ, ਉੱਤੇ ਤੱਕ, ਇੱਧਰ ਹਿਮਾਚਲ ਹਿਮੂਚਲ ਤੱਕ।
ਹਾਂਜੀ ਹਾਂਜੀ।
ਕੀ ਭਰਦੇ ਰਹੇ ਫਿਰ ਉੱਥੇ?
ਅਸੀਂ ਜੀ ਉੱਧਰੋਂ ਤਾਂ ਸੇਬ ਸੂਬ ਵੀ ਆਉਂਦੇ ਰਹੇ ਸ੍ਰੀਨਗਰ ਕੰਨੀ, ਇੱਧਰੋਂ ਬਸ ਜਿਹੋ ਜਿਹਾ ਮਾਲ ਮਿਲ ਜਾਂਦਾ ਲੈ ਜਾਈਦਾ।
ਠੀਕ ਹੈ। ਇੱਧਰੋਂ ਇੱਧਰੋਂ ਵੈਸੇ ਜ਼ਿਆਦਾਤਰ ਪੰਜਾਬ 'ਚ ਕੋਈ ਜਾਂਦਾ?
ਹਾਂਜੀ।
ਪੰਜਾਬ ਦੇ ਵਿੱਚੋਂ ਕੀ ਕੁਝ ਜਾਂਦਾ? ਆਹੀ ਸਬਜ਼ੀਆਂ ਸੁਬਜ਼ੀਆਂ
ਜਾਈ ਜਾਂਦਾ ਜੀ, ਸਬਜ਼ੀਆਂ ਸੁਬਜ਼ੀਆਂ ਸਾਰਾ ਕੁਛ, ਹੋਰ ਟਾਈਲਾਂ ਟੂਲਾਂ, ਸਨੈਟਰੀ, ਬਹੁਤ ਕੁਛ ਜਾਈ ਜਾਂਦਾ।
ਪੰਜਾਬ 'ਚ ਜਾਂਦੀਆਂ ਸੈਨੇਟਰੀ?
ਹਾਂਜੀ, ਜਾਂਦੀ ਹੈ ਜੀ।
ਪੰਜਾਬ 'ਚ ਤਾਂ ਕਿੱਥੇ ਹੋਣੇ ਯਾਰ, ਇਹ ਤਾਂ ਗੁਜਰਾਤ 'ਚ ਵਗੈਰਾ ਬਣਦੀਆਂ।
ਇੱਧਰੋਂ ਗਾਹਾਂ, ਹਾਂ ਗਾਹਾਂ ਤੋਂ ਆਉਂਦੀ ਹੈ, ਗੁਜਰਾਤ ਤੋਂ ਲੰਘਣਾ ਤਾਂ ਪੰਜਾਬ ਵਿੱਚ ਦੀ ਪੈਂਦਾ।
ਠੀਕ। ਅੱਛਾ ਅੱਛਾ ਅੱਛਾ। ਤੇ ਫਿਰ ਹੋਰ ਕੀ ਚਲਾ ਲੈਣਾ ਟਰੱਕ ਤੋਂ ਬਿਨਾਂ?
ਟਰੱਕ ਤੋਂ ਬਿਨਾਂ ਜੀ ਬਸ ਇਕੱਲਾ ਜਹਾਜ਼ ਨੂੰ ਛੱਡ ਕੇ ਕੁਛ ਮਰਜ਼ੀ ਫੜਾ ਦਿਓ।
ਠੀਕ ਹੈ, ਠੀਕ। ਖੱਚਰ ਰੇਹੜੀ, ਬਲਦ ਰੇਹੜੀ, ਇਹ ਤਾਂ ਨਹੀਂ ਚਲਾਈ ਹੋਣੀ।
ਹਾਂਜੀ, ਇਹ ਬਹੁਤ ਬਹੁਤ ਚਲਾਈ ਆ ਜੀ, ਲੈ।
ਪਹਿਲਾਂ ਹੁੰਦੀ ਸੀ ਤੁਹਾਡੇ? ਅੱਛਾ ਅੱਛਾ। ਬੈਗ ਬੂਗ ਔਖੀ ਲੱਗਦੀ ਵੈਸੇ ਨਾ।
ਹਾਂ, ਬਲਦ ਦੀ ਪੂਛ ਮਰੋੜ ਕੇ ਐਂ ਵੱਟ ਕੱਢ ਦਈਦੇ ਸੀਗੇ ਦੋਨੇ ਲੱਤਾਂ ਐ ਰੱਖ ਕੇ। ਫਿਰ ਸਾਡੇ ਅਮਰੀਕੀ ਦਾ ਬਲਦ ਸੀਗਾ, ਫੜਿਆ ਸੀ ਅਤੇ ਪਿੰਡ 'ਚੋਂ ਫੜਿਆ ਸੀ, ਅੱਗੇ ਹੁੰਦੇ ਨਹੀਂ ਸੀਗੇ ਅਵਾਰਾ ਫਿਰਦੇ।
ਠੀਕ ਹੈ ਠੀਕ ਹੈ। ਪਿੰਡ ਦੇ ਵਿੱਚ ਫੜਿਆ? ਹਾਂ ਹਾਂ ਹਾਂ।
ਅਤੇ ਉਹ ਭਰਾਵਾ ਹੁਣ ਤੈਨੂੰ ਪਤਾ ਅਮਰੀਕੀ ਸੁਸਤ ਹੁੰਦੇ ਹੈਗੇ,
ਹੂੰ।
ਅਤੇ ਉਹਨੂੰ ਐਂ ਹੋਰ
ਅਮਰੀਕੀ ਸੁਸਤ ਹੁੰਦੇ ਆ? ਅਮਰੀਕੀ ਤਾਂ ਨਹੀਂ ਸੁਸਤ ਹੁੰਦੇ, ਨਹੀਂ ਦੇਸੀ ਸੁਸਤ ਹੁੰਦੇ ਆ, ਅਮਰੀਕੀ ਥੋੜ੍ਹੀ ਸੁਸਤ ਹੁੰਦੇ।
ਅਮਰੀਕੀ ਸੁਸਤ ਹੁੰਦੇ ਆ, ਭੱਜਦੇ ਘੱਟ ਆ ਮਤਲਬ ਭੱਜਣ ਨਹੀਂ ਭੱਜਦੇ, ਥੋੜ੍ਹੇ ਮਾਰਦੇ ਹੁੰਦੇ ਸੀਗੇ ਅੱਗੇ ਜਿਹੜੇ ਅਮਰੀਕੀ ਆ, ਵੀ ਡਰ ਜਿਹਾ ਲੱਗਦਾ ਹੁੰਦਾ ਸੀ ਖੋਲ੍ਹਣ ਕਰਨ ਤੋਂ।
ਪ- ਨਹੀਂ, ਅਮਰੀਕੀ ਤਾਂ ਬਹੁਤ ਭੱਜਦੇ ਹੁੰਦੇ ਆ। ਠੀਕ ਹੈ ਠੀਕ ਹੈ ਠੀਕ ਹੈ। ਹੂੰ।
ਅਤੇ ਐਂ ਦੋਨੇ ਪਾਸੇ ਐਂ ਰੇਹੜੀ 'ਤੇ ਲੱਤਾਂ ਰੱਖ ਕੇ ਐਂ ਭਜਾਈ ਜਾਂਦਾ ਸੀ ਮੈਂ ਆਪਣੇ ਆਹ ਛੱਪੜ ਕੋਲ ਹੀ।
ਠੀਕ ਹੈ।
ਆ ਵੀ ਮੈਂ ਇੰਨਾ ਨਿਕਲ ਗਿਆ ਰੇਹੜੀ ਜੀ ਤੇ ਐਂ ਰਹਿ ਗਈ ਇਕੱਲੀ। ਹਾਂ ਵੀ ਚੱਕ ਕੇ ਪੂਛ ਮੇਰਾ ਹਰਾ ਭੱਜ ਜਾਂਦਾ ਸੀ ਘਰ ਨੂੰ ਤਾਂ।
ਬਹੁਤ ਤੰਗ ਹੈ।
ਨਾ ਫਿਰ ਊਂ ਭੱਜ ਲੈਂਦਾ ਸੀ ਜਦੋਂ ਰੇਹੜੀ ਨਾਲ ਜੁੜਿਆ ਉਹ ਭੱਜਦਾ ਨਹੀਂ ਸੀ।
ਨਾ,
ਇਹ ਕੀ ਚੱਕਰ ਫਿਰ ਤੁਹਾਡੇ ਵਰਗੇ ਸੀ ਮੈਨੂੰ ਲੱਗਦਾ।
ਉਹ ਡੱਕਰਦੇ ਸੀਗੇ, ਐਂ ਪੂਛ ਨੂੰ ਮਰੋੜਾ ਦੇ ਦਿੰਦੇ ਸੀ।
ਅੱਛਾ ਅੱਛਾ ਅੱਛਾ, ਜੋ ਟਾਪ ਗੇਅਰ ਪਾਉਂਦੇ ਅਰਜਨ ਵਾਂਗੂ ਵੀ ਪੰਜਵਾਂ ਗੇਅਰ ਨਹੀਂ ਪਾਇਆ, ਉਹ ਤੁਸੀਂ ਪੰਜਵਾਂ ਗੇਅਰ ਪਾ ਲਿਆ।
ਹਾਂ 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 ਹਾਂ। ਹਾਂਜੀ ਹਾਂਜੀ।
ਠੀਕ ਹੈ ਠੀਕ। ਤੇ ਕਿੰਨੀਆਂ ਗੱਡੀਆਂ ਹੁਣ?
ਗੱਡੀਆਂ ਜੀ ਆਪਣੇ ਕੋਲ
ਬਲਦ ਗੱਡੀਆਂ ਕਿ ਦੂਜੀਆਂ ਟਰਾਲੇ?
ਟਰਾਲੇ ਆ ਜੀ।
ਬਲਦ ਗੱਡੀਆਂ ਕਿੰਨੀਆਂ ਕੁ ਹੁਣ ਹੈ ਨਹੀਂ?
ਬਲਦ ਗੱਡੀ ਹੈ ਨਹੀਂ ਜੀ ਹੁਣ।
ਇੱਕ ਵੀ ਹੈ ਨਹੀਂ, ਪਸ਼ੂ ਹੈ ਨਹੀਂ, ਬਲਦ ਗੱਡੀਆਂ ਨਹੀਂ ਹੈ ਨਾ।
ਹਾਂਜੀ, ਗੱਡੀਆਂ ਤਾਂ ਵੇਚਤੀਆਂ ਨਾ ਫਿਰ।
ਠੀਕ ਹੈ ਠੀਕ ਹੈ। ਬਲਦ ਗੱਡੀਆਂ ਕਿ ਦੂਜੀਆਂ?
ਹੂੰ, ਬਲਦ ਗੱਡੀ ਵੇਚਤੀ, ਦੂਜੀਆਂ ਗੱਡੀਆਂ ਹੈਗੀਆਂ।
ਬਲਦ ਗੱਡੀ ਬਾ ਠੀਕ ਹੈ ਠੀਕ ਹੈ। ਫਿਰ ਹੁਣ ਫਿਰ ਡਰਾਈਵਰ ਕਿੰਨੇ ਕੁ ਰੱਖੇ ਹੋਏ?
ਡਰਾਈਵਰ ਜੀ ਇੱਕ ਗੱਡੀ ਤੇ ਇੱਕ ਹੀ ਡਰਾਈਵਰ ਸਮਝੇ ਬਹੁਤ ਆ, ਬਹੁਤ ਔਖੇ ਆ।
ਇੱਕ ਕਨੈਕਟਰ।
ਕਨੈਕਟਰ ਦੀ ਨਹੀਂ ਲੋੜ ਜੀ, ਕੋਈ ਰੱਖ ਹੀ ਨਹੀਂ ਰਿਹਾ ਜੀ ਕਨੈਕਟਰ ਦੀ, ਖਰਚਾ ਹੀ ਨਹੀਂ ਪੂਰਾ ਆਉਂਦਾ।
ਤੇ ਡਰਾਈਵਰ ਨੂੰ ਤਨਖਾਹ ਫਿਰ
ਹੁਣ ਡਰਾਈਵਰ ਦੀ ਤਨਖਾਹ ਜੀ ਦਸ ਕੁ ਹਜ਼ਾਰ ਤਨਖਾਹ ਹੈਗੀ ਚੱਲਦੀ ਹੈ।
ਦਿੰਦੇ ਤੁਸੀਂ?
ਹਾਂਜੀ,
ਠੀਕ ਹੈ।
ਦਸ ਹਜ਼ਾਰ ਤਨਖਾਹ ਚੱਲਦੀ ਆ, ਬਾਕੀ ਉਹਨੂੰ ਗੇੜੇ ਦਾ ਖਰਚਾ ਟ੍ਰਿਪ ਦਾ ਜੋ ਆਉਂਦਾ ਉਹਦੇ 'ਚੋਂ ਆਪਦੀ ਆਪਦੀ ਉਹ ਹੈ।
ਤੇ ਲੈ ਫਿਰ ਡਰਾਈਵਰ ਰੋਟੀ ਪਾਣੀ ਦਾ ਕਿਵੇਂ ਕਰਦੇ ਆ? ਘਰੋਂ ਬਾਹਰ ਰਹਿਣਾ, ਰੋਟੀ ਪਾਣੀ ਦਾ ਕਿਵੇਂ ਕਰਦੇ ਫਿਰ? ਢਾਬੇ ਢੁੱਬੇ ਤੇ ਮੰਨ ਲਾ ਆਪਦੀ ਪਕਾਉਂਦੇ ਲਾਉਂਦੇ
ਰੋਟੀ ਪਾਣੀ ਜੀ ਸਮਾਨ ਰੱਖਿਆ ਹੁੰਦਾ ਸਾਡੇ ਕੋਲ।
ਗੱਡੀ 'ਚ?
ਹਾਂਜੀ, ਬਣਾ ਵੀ ਲਈਦੀ ਹੈ ਜਿੱਥੇ ਟਾਈਮ ਲੱਗ ਜਾਵੇ, ਖੁੱਲ੍ਹਾ ਟਾਈਮ ਆ ਤਾਂ ਬਣਾ ਵੀ ਲਈਦੀ ਹੈ, ਨਹੀਂ ਕਦੀ ਯਾਰ ਭੁੱਖੇ ਵੀ ਸੌਂ ਜਾਈਦਾ, ਜੇ ਕੋਈ ਢਾਬਾ ਤਾਂ ਖਾ ਵੀ ਲਈਦੀ ਹੈ ਜੀ।
ਠੀਕ ਹੈ ਠੀਕ ਹੈ। ਜੇ ਰਾਹ 'ਚ ਢਾਬਾ ਮਿਲ ਗਿਆ ਖਾ ਲਈ, ਨਹੀਂ ਫਿਰ ਆਪਦੀ ਲਾ ਲਈ।
ਹਾਂਜੀ ਹਾਂਜੀ ਹਾਂਜੀ। ਅੱਜ ਕੱਲ੍ਹ ਜਿਵੇਂ ਮਹਿੰਗਾਈ ਦਾ ਟਾਈਮ ਹੈਗਾ, ਅੱਜ ਕੱਲ੍ਹ ਹਰੇਕ ਆਪਦੀ ਬਣਾ ਕੇ ਖੁਸ਼।
ਹੂੰ। ਤੇ ਜਿਹੜੇ ਡਰਾਈਵਰ ਰੋਟੀ ਪਾਣੀ ਵਧੀਆ ਬਣਾ ਲੈਂਦੇ ਆ, ਮੰਨ ਲਾ ਬਸ ਵੈਸੇ ਹੀ ਢਿੱਡ ਭਰ ਲਿਆ ਬਣਾ ਲਿਆ, ਚਿਕਨ ਚੁਕਨ ਬਣਾ ਲੈਂਦੇ ਹੋ?
ਹਾਂਜੀ, ਪੂਰਾ ਟੌਪ ਦਾ, ਟੌਪ ਦਾ। ਹਾਂਜੀ ਹਾਂਜੀ, ਜ਼ਰੂਰ ਖਵਾਵਾਂਗੇ ਤੁਹਾਨੂੰ ਕਦੇ, ਆਇਓ ਸਹੀ।
ਹੈਂ, ਆਪ ਬਣਾਇਆ ਕਦੇ? ਠੀਕ, ਚੱਲ ਮੈਨੂੰ ਜਿੱਦਾਂ ਗੁਜਰਾਤ ਨੂੰ ਗਈ ਤੁਹਾਡੀ ਗੱਡੀ, ਉੱਥੇ ਮੈਨੂੰ ਨਾਲ ਲੈ ਕੇ ਚੱਲਿਓ, ਠੀਕ ਹੈ?
ਹਾਂਜੀ ਹਾਂਜੀ।
ਇੱਕ ਪੂਰਾ ਬਲੌਗ ਬਣਾਉਣਾ ਤੇ ਆਪਣੇ ਯਾਰ ਦੋਸਤਾਂ ਨਾਲ ਸ਼ੇਅਰ ਕਰਾਂਗੇ, ਦਰਸ਼ਕਾਂ ਨਾਲ। ਕਿਦੋਂ ਜਾਊ ਫਿਰ ਗੁਜਰਾਤ ਨੂੰ ਗੱਡੀ, ਜਾਂ ਲੰਬੇ ਰੂਟ ਤੇ ਜਾਂ ਹੋਰ ਕਿਸੇ ਸਟੇਟ ਦੇ ਵਿੱਚ, ਮੰਨ ਲਓ ਇੱਧਰ ਯੂਪੀ ਬਿਹਾਰ, ਯੂਪੀ ਬਿਹਾਰ 'ਚ ਜਾਣ ਦਾ ਫਾਇਦਾ ਕਿ ਨਹੀਂ, ਜਾਂ ਗੁਜਰਾਤ ਵੱਲ ਵਧੀਆ?
ਫਾਇਦਾ ਹੈਗਾ।
ਨਹੀਂ, ਮੌਸਮ ਮੌਸਮ ਯੂਪੀ ਬਿਹਾਰ ਦਾ ਠੀਕ ਹੈ ਕਿਤੇ ਆਪਣੇ ਨਾਲ
ਠੀਕ ਆ ਜੀ, ਇਹੋ ਜਿਹਾ ਹੀ ਮੌਸਮ ਹੈਗਾ ਬਸ।
ਆਪਣੇ ਨਾਲ ਵੱਧ ਗਰਮੀ ਹੋਵੇ ਕਿਤੇ।
ਹਾਂਜੀ, ਗੁਜਰਾਤ ਦੇਖ ਲਾਂਗੇ, ਗੁਜਰਾਤ ਗਏ ਤੁਹਾਨੂੰ ਦੱਸਾਂਗੇ, ਨਾਲ ਲੈ ਜਾਂਗੇ।
ਠੀਕ ਹੈ ਠੀਕ ਹੈ।
ਗੁਜਰਾਤ ਦਾ ਟ੍ਰਿਪ ਠੀਕ ਰਹਿੰਦਾ।
ਤੇ ਖਰਚਾ ਮੇਰਾ ਕਰਵਾਉਂਗੇ ਰੋਟੀ ਪਾਣੀ ਦਾ, ਆਪ ਖਵਾਉਂਗੇ?
ਲੈ ਅਸੀਂ ਆਪ ਖਵਾਵਾਂਗੇ ਜੀ, ਤੜਕੇ ਲਾ ਲਾ, ਸਾਨੂੰ ਤਾਂ ਬੰਦਾ ਮਿਲਦਾ ਨਹੀਂ ਗਾ।
ਚੱਲ ਗੱਡੀ ਗੁੱਡੀ ਤੁਹਾਡੀ ਗੱਡੀ ਗੁੱਡੀ ਤੁਹਾਡੀ ਬੈਕ ਕਰਵਾ ਦਿਆ ਕਰੂੰ ਮੈਂ।
ਸਾਨੂੰ ਫ੍ਰੀ 'ਚ ਬੰਦਾ ਮਿਲ ਗਿਆ, ਹੋਰ ਸਾਨੂੰ ਕੀ ਚਾਹੀਦਾ। ਸਾਰਾ ਕੁਛ ਹੀ ਕਰਾਵਾਂਗੇ ਜੀ ਫਿਰ, ਜਦੋਂ ਨਾਲ ਖਵਾਵਾਂ ਪਵਾਵਾਂਗੇ, ਸਾਰਾ ਤਰਪਾਲਾਂ ਰੱਸੇ ਪਵਾਵਾਂਗੇ।
ਉਹ ਵੈਸੇ ਮੇਰੇ ਕੋਲ ਹੈਵੀ ਲਾਇਸੈਂਸ ਹੈਗਾ, ਗੱਡੀ ਚਲਾਉਣੀ ਚਲਾ ਸਕਦਾ?
ਕੋਈ ਚੱਕਰ ਨਹੀਂ ਜੀ, ਗੱਡੀ ਸਿਖਾਵਾਂਗੇ ਵੀ, ਚਲਾਵਾਂਗੇ ਵੀ, ਸਾਰਾ ਕੁਛ ਕਰਾਂਗੇ।
ਬਸ ਠੀਕ ਹੈ, ਫਿਰ ਤਾਂ ਮੈਂ ਘੋੜਾ ਆਪਦਾ ਪਾ ਲੂੰ ਜਿੱਦੇ ਸਿੱਖ ਗਿਆ ਗੱਡੀ।
ਠੀਕ ਆ ਜੀ।
ਪਹੁੰਚ ਗੱਡੀ ਪਹੁੰਚ ਫਾਇਦਾ ਕਿ ਨਹੀਂ ਮੰਦਰੀ?
ਗੱਡੀ ਪਾਉਣ ਜੀ ਫਾਇਦਾ ਹੀ ਹੈਗਾ,
ਠੀਕ ਹੈ। ਮੰਨ ਲਓ ਦਿੰਦੀ ਹੈ ਕੁਛ ਕਮਾ ਕੇ ਘਰੇ ਕੋਈ ਬੰਦਾ ਭੇਜਦਾ ਕਿ ਨਹੀਂ?
ਦਿੰਦੀ ਹੈ ਜੀ ਸਭ ਕੁਛ।
ਬਸ ਕਦੇ ਉਹੀ ਬਸ ਰੱਸੇ ਲੈ ਲਓ, ਤਰਪਾਲਾਂ ਲੈ ਲਓ, ਟਾਇਰ ਪਾੜ ਗਿਆ, ਕਦੇ ਆਹ ਹੋ ਗਿਆ।
ਨਾ ਜੀ, ਹੁਣ ਥੋੜ੍ਹਾ ਜਿਹਾ ਸਿੰਗਲ ਬੰਦੇ ਨੂੰ ਥੋੜ੍ਹਾ ਜਿਹਾ ਔਖਾ ਜੀ, ਮੰਦਾ ਥੋੜ੍ਹਾ ਜਿਹਾ ਜ਼ਿਆਦਾ ਹੈਗਾ, ਕਿਉਂਕਿ ਜਿਹੜੇ ਭਾੜੇ ਹੈਗੇ ਉਹ ਤਾਂ ਉੱਥੇ ਹੀ ਖੜ੍ਹੇ ਆ।
ਦਬ ਦਬਾ। ਹੂੰ ਹੂੰ, ਠੀਕ ਹੈ, ਖਰਚੇ ਵੱਧ ਗਏ।
ਖਰਚੇ ਵੱਧ ਗਏ, ਟਾਇਰਾਂ ਦੀ ਜੋੜੀ ਕਿੱਥੇ ਵਗ ਗਈ, ਡੀਜ਼ਲ ਕਿੱਥੇ ਵਗ ਗਿਆ, ਰਿਪੇਅਰ ਸਪੇਅਰ ਪਾਰਟ ਕਿੱਥੇ ਵਗ ਗਿਆ।
ਹੂੰ ਹੂੰ ਮਕੈਨਿਕ ਦਾ ਖਰਚਾ ਵਗੈਰਾ ਲਾ ਲਓ, ਬਾਕੀ ਬੰਦਾ ਰੱਖਣ ਨਾਲ ਉਹਦੀ ਦਿਹਾੜੀ, ਡਰਾਈਵਰ ਦੀ ਦਿਹਾੜੀ ਹੈ ਨਾ।
ਹਾਂਜੀ। ਹਾਂਜੀ ਹਾਂਜੀ।
ਠੀਕ।
ਬਾਕੀ ਹੁਣ ਦੇਖੋ ਜੀ, ਡਰਾਈਵਰ ਹੁਣ ਗੱਡੀ ਤੋਂ ਤਾਂ ਕਿੰਨੇ ਪਰਿਵਾਰ ਪਾਲਦੇ ਆ ਜੀ।
ਹੂੰ ਹਾਂ, ਲੇਬਰ ਵਾਲੇ ਹੋਏ ਹਨਾ, ਪੰਛੀ ਜਨੌਰ ਵੀ ਉਹ ਤੋਂ ਚੋ- ਚੋਗਾ ਖਾਂਦੇ ਆ।
ਹਾਂ, ਲੇਬਰ ਵਾਲੇ ਹੋ ਗਏ, ਟਾਇਰਾਂ ਵਾਲੇ, ਸਪੇਅਰ ਵਾਲੇ, ਵੈਲਡਿੰਗ ਵਾਲਾ, ਹਰੇਕ ਪੁਲਿਸ ਵਾਲੇ ਵੀ, ਇੱਥੋਂ ਤੱਕ ਤਾਂ ਪੁਲਿਸ ਵਾਲੇ ਵੀ ਗੱਡੀ ਤੋਂ ਪਾਲਦੇ ਆ।
ਹਾਂ। ਹੂੰ ਹੂੰ ਪੁਲਿਸ ਵਾਲੇ। ਅੱਛਾ ਅੱਛਾ ਅੱਛਾ। ਘਰ ਪਰਿਵਾਰ ਪਾਲਣੇ ਬਾਹਲੇ ਔਖੇ, ਜਿਹੜਾ ਬੰਦੇ ਦੀ ਮਾਲਕ ਆ ਉਹ ਬੰਦਾ ਮਤਲਬ ਵੀ ਘੱਟ ਕਮਾ ਰਿਹਾ ਉਹਦੇ ਵਿੱਚੋਂ।
ਹਾਂ। ਹਾਂ, ਹਾਂਜੀ ਹਾਂਜੀ।
ਫਿਰ ਤਾਂਹੀਓ ਗੱਡੀਆਂ ਦਾ ਕੰਮ ਡਾਊਨ ਹੋ ਗਿਆ ਥੋੜਾ ਜਿਹਾ ਨਾ, ਟਰਾਂਸਪੋਰਟਾਂ ਦਾ ਕੰਮ।
ਤਾਂ ਕਰਕੇ ਕਿਉਂਕਿ ਇਹਨੂੰ ਖਾਣ ਵਾਲੇ ਧੰਦੇ ਨੂੰ ਬਾਹਲੇ ਜਾਣੇ ਹੋ ਗਏ ਅਤੇ ਕਮਾਈ ਘੱਟ ਗਈ।
ਹੂੰ ਹੂੰ ਹੂੰ। ਕਮਾਈ ਘੱਟ ਗਈ, ਖਰਚੇ ਵੱਧ ਗਏ, ਮਤਲਬ ਵੀ ਉੱਥੇ ਜਿਹੜੀ ਆਮਦਨ ਆ ਉਹ ਉੱਥੇ ਹੀ ਖੜੀ ਹੈ ਕਈ ਸਾਲਾਂ ਦੀ।
ਹਾਂਜੀ। ਹਾਂਜੀ ਹਾਂਜੀ।
ਫਿਰ ਹੁਣ ਇਹ ਵੀ ਸਰਕਾਰ ਕੁਛ ਕਰੇ ਜਾਂ ਆਪਾਂ ਨੂੰ ਕੁਛ ਕਰਨਾ ਚਾਹੀਦਾ?
ਸਰਕਾਰ ਨੂੰ ਹੀ ਚਾਹੀਦਾ ਜੀ ਵੀ ਥੋੜ੍ਹਾ ਜਿਹਾ ਇਸ ਧੰਦੇ ਨੂੰ ਅੱਪ ਕੀਤਾ ਜਾਵੇ।
ਨਹੀਂ, ਮੰਨ ਲਾ ਵੀ ਸਰਕਾਰ ਹੁਣ ਤੇਲ ਖਰਚਾ ਘਟਾਵੇ ਤੁਹਾਡਾ ਜਾਂ ਭਾੜੇ ਵਗੈਰਾ ਵਧਾਵੇ, ਹੁਣ ਕੀ ਕਰੇ?
ਭਾੜੇ ਵਧਾਵੇ ਜੀ, ਹੁਣ ਤੇਲ ਤਾਂ ਚਲੋ ਜਿਹੜਾ ਰੇਟ ਹੈਗਾ ਹੀ ਹੈਗਾ।
ਤੇਲ ਤਾਂ ਘੱਟ ਨਹੀਂ ਸਕਦਾ ਹੁਣ, ਉਹਦਾ ਇੰਟਰਨੈਸ਼ਨਲ ਪ੍ਰਾਈਸ ਵਗੈਰਾ ਹੋ ਗਿਆ ਨਾ।
ਹਾਂਜੀ, ਵੀ ਭਾੜੇ ਵਧਾਵੇ ਜਾਂ ਟਰਾਂਸਪੋਰਟ ਵਾਲੇ ਖਾਈ ਜਾਂਦੇ ਹੈਗੇ ਦਲਾਲ ਵਿੱਚ, ਥੋੜ੍ਹਾ ਜਿਹਾ ਉਹਨਾਂ 'ਤੇ ਸ਼ਿਕੰਜਾ ਟਾਈਟ ਕਰੇ।
ਹੂੰ। ਨਹੀਂ, ਉਹ ਕਿਵੇਂ ਪੈਸਾ ਖਾਂਦੇ ਜਿਹੜੇ ਮੰਨ ਲਾ ਟਰਾਂਸਪੋਰਟ ਵਾਲੇ ਗੱਡੀਆਂ ਭਰਾਉਂਦੇ ਤੁਹਾਡੀਆਂ? ਉਹਦਾ ਉਹਨਾਂ ਬਿਨਾਂ ਤਾਂ
ਟਰਾਂਸਪੋਰਟ ਵਾਲੇ ਜੀ ਹੁਣ ਜਿਵੇਂ ਕੋਈ ਕੰਪਨੀ ਵਾਲੇ ਜਿੱਥੋਂ ਆਪਾਂ ਮਾਲ ਲੋਡ ਕਰਨਾ।
ਨਹੀਂ, ਉਹਨਾਂ ਬਿਨਾਂ ਤੁਹਾਡਾ ਕੰਮ ਚੱਲ ਹੀ ਨਹੀਂ ਸਕਦਾ। ਪੈਸੇ ਜਿੱਥੋਂ ਮੰਨ ਲਓ ਤੁਸੀਂ ਗੱਡੀ ਭਰਵਾਉਣੀ ਹੈ, ਹੁਣ ਬੰਦਾ ਉਹੀ ਭਰਵਾ ਕੇ ਦਊ, ਉਹੀ ਜ਼ਿੰਮੇਵਾਰ ਆ ਮਾਲ ਦਾ।
ਹਾਂਜੀ, ਉਹਨਾਂ ਬਿਨਾਂ ਕੰਮ ਤਾਂ ਨਹੀਂ ਚੱਲਦਾ, ਪਰ ਵਿੱਚੋਂ ਅੱਜ ਕੱਲ੍ਹ ਖਾਈ ਬਹੁਤ ਜਾਂਦੇ ਆ ਜੀ ਰੇਟ 'ਚੋਂ।
ਮੰਨ ਲਾ ਭਾੜੇ ਖਾਈ ਜਾਂਦੇ ਆ ਉਹ।
ਹਾਂਜੀ ਹਾਂਜੀ।
ਅੱਛਾ, ਫਿਰ ਉਹ ਬੰਦੇ ਵੀ ਖਾ ਜਾਂਦੇ ਵਿੱਚੋਂ ਹੈਂ। ਫਿਰ ਤਾਂ ਤੁਹਾਨੂੰ ਕੀੜੀਆਂ ਬੜੀਆਂ ਚੁੰਬੜੀਆਂ ਟਰੱਕ ਡਰਾਈਵਰਾਂ ਨੂੰ ਹਨਾ ਜਾਂ ਮਾਲਕਾਂ ਨੂੰ।
ਬਹੁਤ ਜ਼ਿਆਦਾ ਜੀ।
ਠੀਕ, ਜਿਵੇਂ ਮਿੱਠੇ ਨੂੰ ਕੀੜੀਆਂ ਲੱਗ ਜਾਂਦੀਆਂ, ਕੀੜੇ ਲੱਗ ਜਾਂਦੇ, ਉਵੇਂ ਲੱਗੇ ਹੋਏ ਆ।
ਜੀ ਜੀ।
ਸਭ ਤੋਂ ਲੰਮਾ ਰੂਟ ਤੂੰ ਕਿੱਥੇ ਕਿੱਦਾਂ, ਤੂੰ ਕਿੱਥੇ ਤੱਕ ਗਿਆ ਮੰਦਰੀ?
ਲੰਮਾ ਤਾਂ ਜੀ ਇੱਧਰ ਗੁਜਰਾਤ ਨੂੰ ਹੀ ਗਏ ਹੋਏ ਆ ਜ਼ਿਆਦਾ ਤਾਂ, ਆਪਣੀ ਲਾਈਨ ਇਹੀ ਹੈਗੀ।
ਜੇ ਮੰਨ ਲਾ ਉੱਥੇ ਸਮੁੰਦਰਾ ਪੋਰਟ ਵਗੈਰਾ ਤੇ ਗਿਆ ਹੋਇਆ।
ਹਾਂਜੀ, ਇੱਧਰੋਂ ਇੰਦੌਰ ਨੂੰ ਗਏ ਆਗੇ ਬਸ।
ਠੀਕ ਹੈ।
ਹਾਂਜੀ।
ਤੇ ਰਾਹ ਦੇ ਵਿੱਚ ਲੁੱਟ ਮਾਰ ਵੀ ਹੁੰਦੀ ਹੈ ਕੋਈ ਕਿ ਨਹੀਂ? ਬਸ ਕੁਛ ਨਹੀਂ ਡਰਾਈਵਰਾਂ ਨੂੰ ਵੀ।
ਲੁੱਟ ਮਾਰ ਬਹੁਤ ਆ ਜੀ ਹੁਣ।
ਹੁਣ ਤਾਂ ਰੋਡ ਵਗੈਰਾ ਵਧੀਆ ਬਣ ਗਏ ਯਾਰ, ਇੰਨੇ ਸਿਕਸ ਲੈਣ ਫੋਰ ਲੈਣ ਦਾ ਅੱਜ ਪੰਜਵੀਂ ਛੇਵੀਂ ਪੰਜਵਾਂ ਛੇਵਾਂ ਗੇਅਰ ਪਾਓ ਗੱਡੀ ਭੱਜੀ ਜਾਂਦੀ ਹੈ।
ਹਾਂ,
ਹੁਣ ਵੀ ਲੁੱਟ ਮਾਰ ਹੁੰਦੀ ਹੈ?
ਲੁੱਟ ਮਾਰ ਚੱਲਦੀ ਗੱਡੀ ਤੋਂ ਲੁੱਟ ਮਾਰ ਕਰ ਲੈਂਦੇ ਆ।
ਅੱਛਾ।
ਜਦੋਂ ਗੱਡੀ ਤੁਰੀ ਜਾਂਦੀ ਆ, ਹੁਣ ਕੀ ਪਤਾ ਲੱਗਦਾ ਪਿੱਛੋਂ ਆ ਕੇ ਗੱਡੀ ਲਾ ਲਈ, ਬੰਦੇ ਚੜ੍ਹ ਗਏ, ਤਰਪਾਲ 'ਤੇ ਮਾਰਿਆ, ਰਾਜੂ ਪਾੜ ਕੇ।
ਨਹੀਂ, ਕਿਹੜੀ ਸਟੇਟ ਦੇ? ਪੰਜਾਬ 'ਚ ਆ ਕੋਈ ਬਾਹਰਲੀਆਂ ਸਟੇਟਾਂ ਦੇ ਵਿੱਚ ਆ?
ਬਾਹਰਲੀਆਂ ਸਟੇਟਾਂ 'ਚ ਆ, ਪੰਜਾਬ 'ਚ ਨਹੀਂ।
ਪੰਜਾਬ 'ਚ ਨਹੀਂ। ਇਹ ਰਾਤ ਨੂੰ ਲੁੱਟ ਮਾਰ ਹੁੰਦੀ ਹੈ ਕਿ ਦਿਨੇ ਹੁੰਦੀ ਹੈ ਫਿਰ ਇਹ?
ਇਹ ਰਾਤ ਨੂੰ ਹੁੰਦੀ ਹੈ ਜ਼ਿਆਦਾਤਰ,
ਤੇ ਰਾਤ ਨੂੰ ਫਿਰ ਬੰਦਾ ਨਾ ਤੋਂ ਕਈ ਵਾਰ ਕੱਚਾ ਮਾਲ ਹੁੰਦਾ, ਮਜਬੂਰੀ ਹੁੰਦੀ ਹੈ ਨਾ ਤਾਂ ਮਾਲ ਤੇ ਟਾਈਮ।
ਕਿਉਂਕਿ ਗੱਡੀ ਆ ਜਿਹੜੀ ਜੀ, ਗੱਡੀ ਰਾਤ ਨੂੰ ਹੀ ਚੱਲਦੀ ਆ ਜ਼ਿਆਦਾ।
ਅੱਛਾ ਅੱਛਾ, ਦਿਨੇ ਨਹੀਂ।
ਗੱਡੀ ਦਿਨੇ ਤਾਂ ਗਰਮੀ ਹੋ ਜਾਂਦੀ, ਹੁਣ ਗਰਮੀ ਆ ਗਈ, ਹੁਣ ਗੱਡੀ ਦਿਨੇ ਤਾਂ ਰੈਸਟ ਕਰੂ ਬੰਦਾ, ਨਾ ਚੱਲੇ, ਟਾਇਰ ਗਰਮ ਆ, ਇੰਜਣ ਤੇ ਸਾਰੇ ਮਿਸਤਰੀ ਕੋਲ।
ਅੱਛਾ ਅੱਛਾ। ਬਾਕੀ ਆਰ ਟੀ ਓ ਡੀ ਟੀ ਵਗੈਰਾ ਖੜੇ ਹੁੰਦੇ ਆ ਨਾ।
ਹਾਂਜੀ।
ਨਹੀਂ, ਜੇ ਮੰਨ ਲਾ ਪੰਜਾਬ ਦੇ ਵਿੱਚ ਆਰ ਟੀ ਡੀ ਟੀ ਤੰਗ ਕਰਦੇ, ਉਹ ਬਾਹਰ ਵੀ ਐਂ ਤੰਗ ਕਰਦੇ ਬਾਹਰਲੇ ਸਟੇਟਾਂ 'ਚ?
ਬਾਹਰ ਵੀ ਤੰਗ ਕਰਦੇ ਆ ਜੀ।
ਠੀਕ ਹੈ, ਠੀਕ ਹੈ। ਉਹ ਕਾਗਜ਼ ਪੱਤਰ ਲੈਂਦੇ ਜਾਂ ਕਾਹਦੇ ਬਹਾਨੇ, ਕੀ ਬਹਾਨੇ ਵਾਸਤੇ ਰੋਕਦੇ ਆ ਫਿਰ ਉਹ ਬੰਦੇ ਨੂੰ? ਕਾਗਜ਼ ਪੱਤਰ ਜਾਂ ਮਾਲ ਵਗੈਰਾ ਦੇਖਦੇ, ਹਾਈਟ ਵਗੈਰਾ ਜਾਂ ਲੋਡ ਵਗੈਰਾ?
ਹਾਈਟ ਵੀ ਚੈੱਕ ਕਰਦੇ ਆ, ਹਾਈਟ ਦਾ ਚਲਾਨ ਹੈਗਾ, ਡਬਲ ਟੈਂਕੀ ਦਾ ਚਲਾਨ ਹੈ।
ਤੇਲ ਦੀ ਡਬਲ ਟੈਂਕੀ?
ਹਾਂਜੀ।
ਤੇ ਉਹ ਤਾਂ ਉਹਨਾਂ ਨੂੰ ਕੀ ਇਤਰਾਜ਼ ਹੈ ਯਾਰ, ਸਿੰਗਲ ਟੈਂਕੀ ਹੋਵੇ ਜਾਂ ਡਬਲ ਟੈਂਕੀ ਹੋਵੇ।
ਐਂ ਲਗਾ ਨਹੀਂ ਨਾ ਸਕਦੇ, ਜਿਵੇਂ ਨਾਲ ਜੈਨੂਅਨ ਚੀਜ਼ ਹੀ ਭਾਲਦੇ ਆ।
ਅੱਛਾ, ਇੱਕ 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 ਟਰੱਕ ਤੇ ਇੱਕ ਟੈਂਕੀ। ਠੀਕ ਹੈ, ਠੀਕ ਹੈ।
ਓਵਰ ਹਾਈਟ ਦਾ ਚਲਾਨ ਹੈ।
ਹੂੰ, ਫਿਰ ਤਾਂ ਬਾਹਲਾ ਕੁਛ ਮੰਗਦੀ ਹੈ ਗੌਰਮੈਂਟ ਹੈ, ਪੂਰਾ ਬੰਦਾ ਕਰ ਨਹੀਂ ਸਕਦਾ।
ਬਹੁਤ ਕੁਛ ਪੂਰੇ ਹੁੰਦੇ ਆ, ਕਾਗਜ਼ ਪੱਤਰ ਪੂਰੇ ਹੁੰਦੇ ਆ, ਫਿਰ ਵੀ ਕਹਿ ਦਿੰਦੇ ਆ ਵੀ ਬਸ ਚਲਾਨ ਤੁਹਾਡਾ ਚਲਾਨ ਹੋ ਗਿਆ,
ਅੱਛਾ ਅੱਛਾ।
ਜਾਂ ਐਂਟਰੀ ਦਿਓ ਜਾਂ ਚਲਾਨ ਕਰੋ।
ਮੌਕੇ ਤੇ ਦੇਣੀ ਪੈਂਦੀ ਹੈ ਫਿਰ ਐਂਟਰੀ ਵਗੈਰਾ।
ਹਾਂ, ਐਂਟਰੀ ਪੰਜ ਸੌ ਰੁਪਈਆ, ਹੁਣ ਰਾਜਸਥਾਨ 'ਚ ਪੰਜ ਸੌ ਰੁਪਈਆ ਐਂਟਰੀ ਹੈ।
ਜੇ ਨਾ ਦੇਵੇ ਫਿਰ ਫਿਰ ਚਲਾਨ।
ਫਿਰ ਚਲਾਨ ਐ ਨਹੀਂ ਪਤਾ ਤੁਹਾਨੂੰ ਵੀਹ ਹਜ਼ਾਰ ਦਾ ਚਲਾਨ ਕਰ ਦੇਣ, ਤੀਹ ਹਜ਼ਾਰ ਦਾ ਚਲਾਨ ਕਰ ਦੇਣ।
ਫਿਰ ਉਹਨਾਂ ਨਾਲ ਕਿਹੜਾ ਲੜੇ ਬੰਦਾ, ਹਨਾ?
ਫਿਰ ਪੰਜ ਸੌ ਚੁੱਪ ਕਰਕੇ ਦੇ ਦਈਦਾ ਜੀ।
ਠੀਕ ਹੈ, ਠੀਕ ਹੈ। ਜਿਵੇਂ ਆਪਾਂ ਗੁਜਰਾਤ ਤੱਕ ਜਾਂਦੇ ਹਾਂ, ਇਧਰ ਟੂਲ ਵਗੈਰਾ ਫਿਰ ਉਹਦੇ ਕਿੰਨੇ ਕੁ ਪੈ ਜਾਂਦੇ, ਕਿੰਨੇ ਕੁ ਪੈਸੇ?
ਟੂਲ ਪਾਈ ਜਾਂਦੇ ਆ ਜੀ, ਇੱਕ ਸਾਈਡ ਦੇ ਸੱਤ ਅੱਠ ਹਜ਼ਾਰ ਦੇ ਟੂਲ ਪਏ ਜਾਂਦੇ।
ਇੱਕ ਸਾਈਡ ਦੇ ਇੱਕ ਗੱਡੀ ਨੂੰ?
ਹਾਂਜੀ।
ਤੇ ਆਉਣ ਜਾਣ ਦਾ ਪੰਦਰਾਂ ਵੀਹ ਹਜ਼ਾਰ ਰੁਪਏ ਹੋ ਗਿਆ ਤੁਹਾਡਾ ਤਾਂ ਯਾਰ।
ਹਾਂ, ਵੀਹ ਹਜ਼ਾਰ ਹੋ ਗਿਆ।
ਅੱਛਾ, ਬਾਕੀ ਡੀਜ਼ਲ ਵਗੈਰਾ ਅਲੱਗ, ਟਾਇਰਾਂ ਦੀ ਘਸਾਈ ਅਲੱਗ।
ਹਾਂ, ਡੀਜ਼ਲ ਅਲੱਗ, ਖਰਚਾ ਰੋਟੀ ਪਾਣੀ ਦਾ ਅਲੱਗ, ਬਾਕੀ ਪੁਲਿਸ ਖਰਚਾ ਅਲੱਗ, ਡੀ ਟੀ ਓ ਆਰ ਟੀ ਓ ਦਾ ਅਲੱਗ, ਖਰਚੇ ਹੀ ਮਾਰ ਜਾਂਦੇ ਆ ਜੀ।
ਨਹੀਂ, ਮੰਨ ਲਾ ਗੁਜਰਾਤ ਤੱਕ ਦਾ ਕਿੰਨਾ ਭਾੜਾ ਕਿਰਾਇਆ ਹੁੰਦਾ ਇੱਕ ਗੱਡੀ ਦਾ? ਹੈਗਾ ਪੰਜਾਹ ਸੱਠ ਹਜ਼ਾਰ ਰੁਪਏ ਕਿ ਨਹੀਂ? ਕਮਾਲ ਦੇ ਹਿਸਾਬ ਨਾਲ ਹੁੰਦਾ ਇਹ।
ਇਹ ਮਾਲ ਦੇ ਹਿਸਾਬ 'ਤੇ ਹੁੰਦਾ ਜੀ, ਇੰਨੇ ਟਨ ਆਪਣੇ ਕੋਲ ਮਾਲ ਹੈਗਾ, ਉਸ ਹਿਸਾਬ 'ਤੇ ਕਿਰਾਇਆ ਹੁੰਦਾ।
ਅੱਛਾ ਅੱਛਾ ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ। ਫਿਰ ਤਾਂ ਯਾਰ ਔਖਾ, ਰਿਸਕ ਬਹੁਤ ਆ, ਜਾਣਾ ਐ ਤਲੀ ਤੇ ਧਰੀ ਵੀ ਹੁੰਦੀ ਡਰਾਈਵਰ ਦੀ, ਹਨਾ?
ਬਹੁਤ ਰਿਸਕ ਆ ਜੀ,
ਲਾਈਟਾਂ ਪਈਆਂ ਤਾਂ ਖਤਰਾ ਸਾਲਾ, ਕੋਈ ਮੂਹਰੇ ਜਾਨ ਵਗੈਰਾ, ਜਾਨਵਰ ਵਗੈਰਾ, ਗੱਡੀ ਕੋਈ ਡਰਾਈਵਰ ਸੁੱਤਾ ਪਿਆ ਹੋਵੇ ਕਈ ਵਾਰ ਫੇਰ ਔਖਾ।
ਬਹੁਤ ਜ਼ਿਆਦਾ।
ਤੇ ਮੰਨ ਲਾ ਜਿਹੜੇ ਡਰਾਈਵਰ ਰੱਖੇ ਹੋਏ ਤੁਹਾਡੇ, ਇਹਨਾਂ ਦੇ ਲਾਈਫ ਇੰਸ਼ੋਰੈਂਸ ਵਗੈਰਾ ਰੱਖਦੇ ਤੁਸੀਂ ਕਿ ਨਹੀਂ ਰੱਖਦੇ? ਕਿ ਕੋਈ ਨਹੀਂ ਕਰਾਉਂਦਾ?
ਗੱਡੀ ਦਾ ਇੰਸ਼ੋਰੈਂਸ ਹੁੰਦਾ ਜੀ, ਹੁਣ ਡਰਾਈਵਰ ਦਾ ਕੌਣ ਕਰਾਵੇ?
ਅੱਛਾ ਅੱਛਾ, ਉਹ
ਡਰਾਈਵਰ ਆਪ ਕਰਾ ਕੇ ਰੱਖ ਸਕਦਾ ਤਾਂ ਰੱਖ ਸਕਦਾ, ਹੁਣ ਇੰਨਾ ਜਦੋਂ ਕਮਾਈ ਹੀ ਘੱਟ ਗਈ, ਹੁਣ ਕਿੱਥੋਂ ਕਰਾਈਏ?
ਉਹ ਵੀ ਹਾਂ, ਉਹ ਵੀ ਉਹ ਵੀ ਬੰਦਾ ਗਰੀਬ ਆ ਹਨਾ।
ਸਾਡਾ ਤਾਂ ਜੀ ਕਰਦਾ ਵੀ ਅਸੀਂ ਸਭ ਕੁਛ ਰੱਖੀਏ ਪੂਰਾ।
ਹੂੰ, ਆਹ ਉਹ ਵੀ ਬੰਦਾ ਦਸ ਬਾਰਾਂ ਹਜ਼ਾਰ ਰੁਪਏ ਲੈਂਦਾ ਅਗਲਾ, ਉਹ ਵੀ ਵਿਚਾਰਾ ਘਰ ਪਾਲੇ ਜਾਂ।
ਹਾਂ, ਹੁਣ ਆਪਣੇ ਹੁਣ ਡਬਲ ਟੈਂਕੀ ਤਾਂ ਲਾਉਣੀ ਪੈਂਦੀ ਆ ਵੀ ਆਪਣੇ ਪੰਜਾਬ 'ਚ ਤੇਲ ਦਾ ਰੇਟ ਘੱਟ ਆ, ਬਾਹਰ ਅਦਰ ਸਟੇਟ 'ਚ ਜ਼ਿਆਦਾ, ਵੀ ਇੱਧਰੋਂ ਫੁੱਲ ਕਰਾ ਕੇ ਅਸੀਂ ਲੈ ਜਾਂਦੇ ਹਾਂ ਨੌ ਸੌ ਲੀਟਰ।
ਅੱਛਾ, ਵੀ ਉਸ ਜੀ ਵਾਪਸ ਲੈ ਗਈ ਤੇ ਵਾਪਸ।
ਹਾਂ, ਨੌ ਸੌ ਹਜ਼ਾਰ ਲੀਟਰ ਨਾਲ ਗੱਡੀ ਵਾਪਸ ਆ ਜਾਂਦੀ ਹੈ, ਪੰਜਾਬ 'ਚ ਵੜ ਜਾਂਦੀ ਹੈਗੀ।
ਠੀਕ ਠੀਕ ਹੈ, ਠੀਕ ਹੈ। ਇੱਥੇ ਆ ਕੇ ਫੇਰ ਸਸਤਾ ਪਵਾ ਲੈਣਾ।
ਪੰਜਾਬ 'ਚ ਫੇਰ ਅਸੀਂ ਆਪਾਂ ਪਵਾ ਲੈਂਦੇ ਹਾਂ।
ਬਸ ਇਹ ਥੋੜ੍ਹੀ ਥੋੜ੍ਹੀ ਬਚਤਾਂ ਕਰਦਾ ਡਰਾਈਵਰ ਮਾਲਕ ਬੰਦਾ।
ਹਾਂਜੀ।
ਠੀਕ ਹੈ, ਠੀਕ ਹੈ। ਤੇ ਜਿਹੜੀ ਟੁੱਟ ਭੱਜ ਹੁੰਦੀ ਹੈ ਉਹ ਡਰਾਈਵਰ ਦੇ ਅ, ਉੱਤੇ ਪਾਉਣੇ ਜਾਂ ਫਿਰ ਤੁਸੀਂ ਮਾਲਕ ਝੱਲਦਾ ਉਹਨੂੰ? ਜੇ ਮੰਨ ਲਾ ਗੱਡੀ ਲੱਗ ਗਈ ਜਾਂ ਆਪ ਡਰਾਈਵਰ ਦੀ ਗਲਤੀ ਨਹੀਂ ਹੈਗੀ, ਫਿਰ ਉਹ ਫਿਰ ਮਾਲਕ ਜ਼ਿੰਮੇਵਾਰ ਹੈ ਜਾਂ ਇੰਸ਼ੋਰੈਂਸ ਵਗੈਰਾ ਹੁੰਦੀ ਹੈ ਉਹ ਕਵਰ ਕਰ ਲੈਂਦੇ ਆ?
ਹੁਣ ਜਿਹੜਾ ਮਾੜਾ ਮੋਟਾ ਹੋ ਜਾਂਦਾ ਜੀ, ਉਹ ਤਾਂ ਹੁਣ ਕਰਵਾਉਣਾ ਹੀ ਪੈਂਦਾ। ਹੁਣ ਜੇ ਗੱਡੀ ਚੱਲੂਗੀ ਤਾਂ ਪਤਾ ਹੀ ਆ ਆਪਾਂ ਨੂੰ ਵੀ ਰਿਪੇਅਰ ਸਪੇਅਰ ਵੀ ਭਾਲੂਗੀ ਹੋਊਗੀ।
ਠੀਕ। ਅੱਛਾ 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 ਅੱਛਾ। ਨਹੀਂ ਨਹੀਂ, ਮੰਨ ਲਓ ਵੀ ਕਈ ਵਾਰ ਊਂ ਕੁਦਰਤੀ ਐਕਸੀਡੈਂਟ ਹੋ ਜਾਂਦਾ ਕਈ ਵਾਰ।
ਠੀਕ ਹੈ। ਜੇ ਕੋਈ ਐਕਸੀਡੈਂਟ ਹੋ ਜਾਂਦਾ, ਹੁਣ ਵੱਡਾ ਕੋਈ ਹਾਦਸਾ ਹੋ ਜਾਂਦਾ ਤਾਂ ਫਿਰ ਤਾਂ ਕੰਪਨੀ ਇੰਸ਼ੋਰੈਂਸ ਹੀ ਕਲੇਮ ਹੀ ਕਰਨਾ ਪੈਂਦਾ।
ਹੂੰ। ਅੱਛਾ, ਇੰਸ਼ੋਰੈਂਸ ਕਲੇਮ ਹੋ ਜਾਂਦਾ, ਉਹ ਦੇ ਦਿੰਦੀ ਆ ਫਿਰ ਮੌਕੇ ਤੇ ਜਾਂ ਉਹ ਵੀ ਮਿੰਨਤ ਤਰਲਾ ਕਰਨਾ ਪੈਂਦਾ ਕਈ ਤਰ੍ਹਾਂ ਦਾ ਉਹਨਾਂ ਦਾ, ਭੱਜ ਦੌੜ ਕਰਨੀ ਪੈਂਦੀ।
ਬਹੁਤ ਖੱਜਲ ਖੁਆਰੀ ਹੈ, ਮਾੜਾ ਬੰਦਾ ਤਾਂ ਸਿੰਗਲ ਆਪਰੇਟਰ ਤਾਂ ਲੈ ਹੀ ਨਹੀਂ ਸਕਦਾ।
ਅੱਛਾ, ਜਿਹਦੇ ਕੋਲ ਸਿੰਗਲ ਗੱਡੀ ਹੈ ਉਹ ਇੰਸ਼ੋਰੈਂਸ ਨਹੀਂ ਕਰਵਾ ਸਕਦਾ?
ਹਾਂ, ਨਹੀਂ ਕਰਵਾ ਸਕਦਾ ਜੀ।
ਇਹ ਕੀ ਚੱਕਰ ਯਾਰ? ਮਾਲਕ ਤਾਂ ਉਹ ਵੀ ਮਾਲਕ, ਚਾਹੇ ਛੋਟਾ ਚਾਹੇ ਵੱਡਾ, ਚਾਹੇ ਜਿਹਦੇ ਕੋਲ ਸੌ ਗੱਡੀ ਆ ਉਹ ਵੀ ਮਾਲਕ, ਜਿਹਦੇ ਕੋਲ ਇੱਕ ਗੱਡੀ ਆ ਉਹ ਵੀ ਮਾਲਕ, ਇੰਸ਼ੋਰੈਂਸ ਵਗੈਰਾ ਤਾਂ ਹੋਣਾ ਚਾਹੀਦਾ।
ਕੰਪਨੀਆਂ ਅੱਜ ਕੱਲ੍ਹ ਬਹੁਤ ਖੱਜਲ ਕਰਦੀਆਂ ਜੀ।
ਅੱਛਾ ਅੱਛਾ, ਠੀਕ। ਤੇ ਯਾਰ ਜਦੋਂ ਮੰਨ ਲਾ ਆਪਾਂ ਇੱਧਰ ਜਾਂਦੇ ਆ ਹਰਿਆਣਾ, ਰਾਜਸਥਾਨ ਵਗੈਰਾ, ਉਧਰ ਬਾਂਦਰ ਬਹੁਤ ਆ ਕਹਿੰਦੇ।
ਬਾਂਦਰ ਬਹੁਤ ਜ਼ਿਆਦਾ ਜੀ।
ਠੀਕ, ਤੇ ਤੰਗ ਕਰਦੇ ਬਾਂਦਰ ਜਾਂ ਮੰਨ ਲਾ?
ਆਪਾਂ ਨੂੰ ਗੱਡੀ ਵਾਲੇ ਨੂੰ ਤਾਂ ਕੋਈ ਤੰਗ ਨਹੀਂ ਕਰਦੇ, ਊਂ ਵੈਸੇ ਉੱਪਰ ਚੜ੍ਹ ਜਾਂਦੇ ਆ, ਛਾਲਾਂ ਛੂਲਾਂ ਮਾਰਦੇ ਆ ਜੀ।
ਅੱਛਾ, ਉਹ ਛੱਤ ਤੇ?
ਹਾਂਜੀ।
ਤੇ ਕਈ ਡਰਾਈਵਰ ਰੱਖਦੇ ਵੀ ਬਾਂਦਰ, ਮੈਂ ਸੁਣਿਆ ਯਾਰ ਕਈ ਪਹਿਲਾਂ ਵਾਲੇ ਟਾਈਮ 'ਚ, ਹੁਣ ਵੀ ਰੱਖਦੇ ਆ।
ਹਾਂ, ਰੱਖ ਵੀ ਲੈਂਦੇ ਆ ਵਿੱਚ ਨਾਲ ਰਾਖੀ ਰੂਖੀ ਵਾਸਤੇ।
ਠੀਕ ਹੈ ਠੀਕ ਹੈ ਠੀਕ। ਅੱਛਾ, ਰਾਖੀ ਰੱਖਦੇ ਆ।
ਰਾਖੀ ਰੱਖਦੇ ਆ ਜੀ।
ਤੇ ਖਾਂਦੇ ਪੀਂਦੇ ਫਿਰ ਕੀ, ਮਤਲਬ ਡਰਾਈਵਰ ਹੀ ਦੇ ਦਿੰਦਾ ਉਹਨਾਂ ਨੂੰ ਖਾਣ ਪੀਣ?
ਡਰਾਈਵਰ ਹੀ ਦਿੰਦਾ ਜੀ ਰੋਟੀ ਪਾਣੀ ਆ, ਫਲ ਫਰੂਟ।
ਫਲ ਫਰੂਟ ਖਾਂਦੇ ਆ ਬੰਦਿਆਂ ਨੂੰ ਹੀ।
ਹਾਂ ਹਾਂ, ਬਿਲਕੁਲ।
ਕਮਾਲ ਆ ਯਾਰ ਹਨਾ। ਤੇ ਰਾਖੀ ਚੌਵੀ ਘੰਟੇ ਜਾਂ ਉਹ ਸੌਂਦੇ ਸੌਂਦੇ ਵੀ ਆ ਫਿਰ ਉਹ?
ਬਸ ਆਈਂ ਸੌਂ ਸੂੰ ਜਾਂਦੇ ਆ ਜੀ ਵਿੱਚ, ਰਾਖੀ ਜ਼ਿਆਦਾ ਬੰਦੇ ਤੋਂ ਜ਼ਿਆਦਾ ਰਾਖੀ ਹੈ।
ਠੀਕ। ਨਹੀਂ ਫਿਰ ਮੰਨ ਲਾ ਗੱਡੀ ਦੇ ਕੈਬਨ ਦੇ ਵਿੱਚ ਰੱਖਦੇ ਆ, ਟੂਲ ਤੇ ਉੱਤੇ ਬੰਨ ਦਿੰਦੇ ਆ ਉਹ, ਜਿਵੇਂ ਬੱਬੂ ਮਾਨ ਦਾ ਬਾਂਦਰ ਟੂਲ ਤੇ ਬਾਂਦਰ ਬਾਹੁਣਾ।
ਉੱਪਰ ਵੀ ਆ ਜਾਂਦਾ, ਥੱਲੇ ਵੀ ਆ ਜਾਂਦਾ, ਤਾਂ ਭੱਜਿਆ ਹੀ ਫਿਰਦਾ ਸਾਰੀ ਗੱਡੀ ਤੇ। ਗੱਡੀ ਲੋਡ ਆ ਗਈ ਜਿਵੇਂ ਉੱਪਰ ਭੱਜ।
ਠੀਕ ਹੈ ਠੀਕ ਹੈ। ਇਹ ਮਾਲਕ ਛੱਡ ਕੇ ਨਹੀਂ ਭੱਜਦਾ ਉਹ, ਮਾਲਕ ਵੀ ਛੱਡ ਜਾਂਦਾ ਕਦੇ ਕਦੇ? ਨਹੀਂ, ਮਾਲਕ ਨੂੰ ਸਿਆਣਦਾ ਬਾਂਦਰ ਵੀ ਮੇਰਾ ਮੇਰਾ ਮਾਲਕ ਹੈ, ਮੈਨੂੰ ਫੜਾਉਂਦਾ ਬੰਦਾ ਇਹ, ਵੀ ਮੈਂ ਉਹਦੇ ਨਾਲ ਨਾਲ ਰਵਾਂ।
ਨਾ। ਹਾਂ ਹਾਂ, ਬਿਲਕੁਲ ਬਿਲਕੁਲ। ਹਾਂ, ਸਿਆਣਦਾ ਹੈ।
ਠੀਕ ਹੈ। ਜੇ ਬੱਬੂ ਮਾਨ ਕਹਿੰਦਾ ਸੀ, ਕਹਿੰਦਾ ਟੂਲ ਤੇ ਬਾਂਦਰ ਬਹਾਉਣਾ ਹੈ, ਤੇ ਬਹਾਉਂਦੇ ਆ ਡਰਾਈਵਰ ਹੈ, ਸ਼ੌਂਕ ਨਾਲ ਰੱਖਦੇ ਆ ਡਰਾਈਵਰ।
ਹਾਂ, ਨਾਲੇ ਤੇ ਜੋਤ ਲਗਾਉਣਾ ਹੈ।
ਤੇ ਮੇਰਾ ਅਗਲਾ ਸਵਾਲ ਆ ਵੀ ਜਿਹੜਾ ਜਿਹੜੇ ਡਰਾਈਵਰ ਬੰਦੇ ਯਾਰ ਇਹ ਖਾਂਦੇ ਪੀਂਦੇ ਵੀ ਮੈਂ ਸੁਣਿਆ ਹੁੰਦੇ ਆ, ਨਹੀਂ ਖਾਂਦੇ ਪੀਂਦੇ ਕਿ ਵੈਸੇ ਅਫਵਾਹ ਹੀ ਹੈ?
ਖਾਂਦੇ ਤਾਂ ਜੀ ਐਂ ਹੈਗਾ ਵੀ ਜਿਹੜੇ ਤਾਂ ਪੁਰਾਣੇ ਬੰਦੇ ਸੀਗੇ, ਕਿਉਂ ਉਦੋਂ ਸੜਕਾਂ ਸੁੜਕਾਂ ਉਸ ਟਾਈਪ ਦੀਆਂ ਸੀ, ਗੱਡੀਆਂ ਵੀ ਉਸ ਟਾਈਪ ਦੀਆਂ ਸੀਗੀਆਂ, ਖੱਜਲ ਖੁਆਰੀ ਜ਼ਿਆਦਾ ਸੀਗੀ।
ਅੱਛਾ। ਹਾਂ, ਸਿੰਗਲ ਟਾਇਰ, ਹਾਂ ਹਾਂ। ਹੁਣ ਤਾਂ ਪਾਵਰ ਗੱਡੀਆਂ ਆ ਗਈਆਂ ਯਾਰ ਹਨਾ,
ਹੁਣ ਪਾਵਰ ਗੱਡੀਆਂ ਆ ਗਈਆਂ, ਸੜਕਾਂ ਵਧੀਆ ਹੋ ਗਈਆਂ, ਟੂਲ ਵਾਲੀਆਂ ਸੜਕਾਂ ਆ ਗਈਆਂ।
ਸਿਕਸ ਲਾਈਨ ਫੋਰ ਲਾਈਨ। ਠੀਕ ਹੈ।
ਵੀ ਪੁਰਾਣੇ ਬੰਦੇ ਜ਼ਿਆਦਾ ਖਾਂਦੇ ਪੀਂਦੇ ਸੀਗੇ।
ਖਾਂਦੇ ਪੀਂਦੇ ਜ਼ਿਆਦਾ ਕਿ ਥੋੜਾ ਹੀ, ਮਤਲਬ ਕਿ ਜ਼ਿਆਦਾ ਹੀ ਖਾਂਦੇ ਸੀ?
ਵੀ ਜਿਵੇਂ ਜ਼ਿਆਦਾ ਖਾਂਦੇ ਸੀਗੇ, ਕਿਉਂਕਿ ਹੁਣ ਨਵੇਂ ਮੁੰਡੇ ਆ ਗਏ, ਨਵੇਂ ਮੁੰਡੇ।
ਹੂੰ ਹੂੰ ਹੂੰ। ਕੀ ਇਹ ਭੁੱਕੀ ਫੀਮ ਵਗੈਰਾ ਖਾਂਦੇ ਸੀ?
ਹਾਂ, ਭੁੱਕੀ।
ਠੀਕ ਹੈ ਠੀਕ ਹੈ। ਉਹ ਫਿਰ ਜਿਵੇਂ ਮੰਨ ਲਓ ਡਰਾਈਵਰੀ ਤੰਗ ਕਰਦੇ ਸੀ ਬੰਦਾ, ਫਿਰ ਉਵੇਂ ਝੱਲਣ ਵਾਲਾ ਵੀ ਚਾਹੀਦਾ ਸੀ ਹਨਾ।
ਹਾਂ ਹਾਂ। ਜੀ ਜੀ।
ਤੇ ਅੱਜ ਕੱਲ੍ਹ ਦੀ ਮੰਡੀਰ ਫਿਰ ਖਾਂਦੀ ਪੀਂਦੀ ਹੈ ਜਿਹੜੇ ਡਰਾਈਵਰ ਨਵੇਂ।
ਨਵੇਂ ਮੁੰਡੇ ਨਹੀਂ ਜੀ, ਨਵੇਂ ਮੁੰਡੇ ਮੈਂ ਨਹੀਂ ਦੇਖਿਆ, ਬਹੁਤ ਘੱਟ।
ਅੱਛਾ। ਠੀਕ ਠੀਕ। ਹੁਣ ਜਿਵੇਂ ਗ- ਗੱਡੀਆਂ ਸੌਖੀਆਂ ਹੋ ਗਈਆਂ, ਪਾਵਰ ਆ ਗਈਆਂ, ਸਾਰਾ ਕੁਝ।
ਹਾਂ ਹਾਂ, ਪਾਵਰ ਗੱਡੀਆਂ ਹੋ ਗਈਆਂ, ਹੁਣ ਕਿਤੇ ਟਾਇਰ ਨਹੀਂ ਪੈਂਚਰ ਹੋਣਾ, ਕੋਈ ਹੋਰ ਨਹੀਂ।
ਹਾਂ, ਠੀਕ ਹੈ ਠੀਕ। ਉਵੇਂ ਉਵੇਂ ਫਿਰ ਡਰਾਈਵਰ ਬੰਦਾ ਛੱਡ ਵੀ ਜਾਂਦਾ।
ਠੀਕ ਹੈ, ਠੀਕ ਹੈ।
ਬਿਲਕੁਲ।
ਜਿਹੜੇ ਪੁਰਾਣੇ ਬੰਦੇ ਡਰਾਈਵਰੀ ਕਰਦੇ, ਹੁਣ ਵੀ ਕਰਦੇ ਜਾਂ ਛੱਡ ਛੁੱਟ ਗਏ ਉਹ? ਮਤਲਬ ਜਿਹੜਾ ਬੰਦਾ ਅੱਜ ਤੋਂ ਵੀਹ ਸਾਲ ਜਾਂ ਤੀਹ ਸਾਲ ਪਹਿਲਾਂ ਹੀ ਡਰਾਈਵਰੀ ਕਰਦਾ ਸੀ ਬੰਦਾ, ਹੁਣ ਤਾਂ ਹੋਰ।
ਪੁਰਾਣੇ ਬੰਦੇ ਵਿੱਚ ਕਰੀ ਵੀ ਜਾਂਦੇ ਆ ਜੀ। ਹੁਣ ਜਿਹੜਾ ਕਿੱਤਾ ਡਰਾਈਵਰ, ਡਰਾਈਵਰੀ ਤੋਂ ਬਿਨਾਂ ਕੋਈ ਕੰਮ ਹੋਰ ਕਰਾ ਹੀ ਨਹੀਂ ਸਕਦਾ।
ਹਾਂ, ਕਰ ਨਹੀਂ ਸਕਦਾ। ਠੀਕ ਹੈ, ਠੀਕ।
ਉਹ ਡਰਾਈਵਰੀ ਕਰੂਗਾ ਜਿਹੜਾ ਬੰਦਾ ਡਰਾਈਵਰ ਆਗਾ।
ਉਹਨਾਂ ਨੂੰ ਵੈਸੇ ਉਹਨਾਂ ਨੂੰ ਤਾਂ ਹੋਰ ਸੌਖਾ ਲੱਗਦਾ ਹੋਣਾ ਹਨਾ, ਵੀ ਮੰਨ ਲਓ ਜਿਹੜੇ ਬੰਦੇ ਪਹਿਲਾਂ ਦੂਜੀਆਂ ਗੱਡੀਆਂ ਚਲਾਉਂਦੇ ਸੀ, ਐਸ ਗੱਡੀਆਂ, ਡੀ ਗੱਡੀਆਂ, ਜਿਹੜੇ ਹੁਣ ਚਲਾਉਂਦੇ ਪਾਵਰ ਗੱਡੀਆਂ, ਉਹਨਾਂ ਦਾ ਲੱਗਦਾ ਵੀ ਇਹ ਤਾਂ ਕਾਰ ਵਰਗੇ ਆ।
ਹਾਂ, ਉਹਨਾਂ ਨੂੰ ਬਹੁਤ ਉਹ ਹੈਗਾ, ਸੁੱਖ ਹੈਗਾ, ਸੁੱਖ ਹੋ ਗਿਆ।
ਸੌਖਾ। ਠੀਕ ਹੈ, ਠੀਕ। ਪਹਿਲਾਂ ਕਿਹੜੀਆਂ ਕਿਹੜੀਆਂ ਆਉਂਦੀਆਂ ਗੱਡੀਆਂ ਇਹ? ਐਲ ਪਤਾ ਨਹੀਂ ਕਿਹੜੇ ਐਲ ਇਹ ਐਲ ਡੀ।
ਪਹਿਲਾਂ ਸੀਗੀ ਆਹ ਡੀ ਗੱਡੀਆਂ ਹੁੰਦੀਆਂ, ਐਸ ਡੀ, ਇਹ ਗੱਡੀਆਂ ਸੀਗੀਆਂ।
ਅੱਛਾ, ਇਹ ਦਸ ਚੱਕੀਆਂ, ਅੱਠ ਛੇ ਚੱਕੀਆਂ ਹੁੰਦੀਆਂ ਸੀ।
ਹਾਂ, ਲੱਖ ਛੇ ਚੱਕੀਆਂ ਹੀ ਸੀਗੀਆਂ।
ਉਹ ਛੇ ਚੱਕੀਆਂ।
ਆ ਮੂੰਹ ਜਿਹੇ ਵਾਲੀਆਂ ਟਰੱਕ ਕਹਿ ਦਿੰਦੇ ਆ ਜੀ।
ਠੀਕ ਹੈ, ਠੀਕ ਹੈ, ਠੀਕ।
ਹੁਣ ਇਹ ਤਾਂ ਦਸ ਚੱਕੀ ਦਾ।
ਜਿਹਨੂੰ ਆਪਾਂ ਠੇਲਾ ਕਹਿੰਦੇ ਸੀ, ਠੇਲਾ, ਉਹ ਉਹ ਡੀ ਸੀ ਉਹ ਕੈਸ ਉਹ?
ਹਾਂ ਹਾਂ, ਉਹ ਐਸ ਗੱਡੀ
ਅੱਛਾ, ਐਸ ਜਿਹੜੀ ਜਿਹੜੀ ਮੰਨ ਲਓ ਡੱਬੇ ਟਾਈਪ ਦੀ ਸੀ ਉਹ ਉਹ
ਉਹ ਤਾਂ ਮੈਂ ਵੀ ਨਹੀਂ ਚਲਾਈ ਹੁਣ, ਉਹ ਤਾਂ ਮੈਂ ਦੇਖੀ ਹੁਣ, ਮੈਂ ਸਿੱਧਾ ਆਪਣੇ ਟੀ ਸੀ ਗੱਡੀ ਤੋਂ ਸਿੱਖਿਆ।
ਅੱਛਾ, ਟੀ।
ਪੱਚੀ ਸੀ, ਪੱਚੀ ਪੰਦਰਾਂ।
ਇਹ ਕਿੰਨੇ ਅਠਾਰਾਂ ਟਾਇਰੀ ਹੁੰਦੀ ਹੈ?
ਇਹ ਦਸ ਚੱਕੀ ਟਰਾਲਾ ਕਹਿ ਦਿੰਦੇ ਆ ਇਹਨੂੰ।
ਦਸ ਚੱਕੀ ਟਰਾਲਾ। ਠੀਕ ਹੈ, ਠੀਕ
ਇਦੋਂ ਪਹਿਲਾਂ ਆਈ ਸੀਗੀ ਬਾਈ ਤੇਰਾਂ ਗੱਡੀ, ਹੁਣ ਬਾਈ ਤੇਰਾਂ ਆਪਾਂ ਚਲਾਈ ਹੈਗੀ ਅਤੇ ਟੀ ਸੀ ਚਲਾਈ ਹੈ।
ਠੀਕ ਠੀਕ ਹੈ, ਠੀਕ ਹੈ, ਠੀਕ ਹੈ।
ਇੱਦੋਂ ਬਾਅਦ ਘੋੜੇ ਆ ਗਏ, ਬਾਰਾਂ ਚੱਕੀ ਆ ਗਈ, ਚੌਦਾਂ ਚੱਕੀ, ਸੋਲਾਂ ਚੱਕੀ। ਐਂ।
ਠੀਕ। ਨਹੀਂ, ਜਿਹੜਾ ਜਿਹੜੀ ਘੋੜੇ ਦੀ, ਚਲੋ ਘੋੜੇ ਦੀ ਗੱਲ ਛੇੜ ਲਈ ਤੁਸੀਂ ਨਾ, ਇਹ ਘੋੜੇ ਦੀ ਕਮਾਈ ਜ਼ਿਆਦਾ ਜਾਂ ਮਤਲਬ ਅਠਾਰਾਂ ਟ- ਟਾਇਰਾਂ, ਬਾਰਾਂ ਟਾਇਰਾਂ ਦੀ ਗੱਡੀ ਦੀ? ਸੋਲਾਂ ਟਾਇਰੀ ਹੁੰਦੀ ਹੈ ਨਾ?
ਕਮਾਈ ਤਾਂ ਜੀ ਉਹੋ ਜਿਹੇ ਟਾਇਰ ਵੱਧ ਗਏ।
ਅੱਛਾ, ਉਹ ਜਿਹਾ ਮਾਲ ਵਧਣ ਲੱਗ ਲੱਗ ਗਿਆ ਤੇ।
ਹਾਂ, ਹੁਣ ਬਾਰਾਂ ਚੱਕੀ ਗੱਡੀ ਹੈ ਜਿਹੜੀ, ਬਾਰਾਂ ਚੱਕੀ ਦਾ ਅਤੇ ਘੋੜੇ ਦਾ ਚਾਲੀ ਅਠਾਰਾਂ ਘੋੜਾ ਹੈ, ਉਹਦਾ ਜਿਹੜਾ ਟੋਲ ਹੈ ਉਹ ਇੱਕੋ ਹੀ ਹੈ।
ਹੂੰ ਹੂੰ ਟੂਲ, ਜਿਹੜਾ ਟੂਲ ਟੈਕਸ ਆ।
ਹਾਂ, ਹੁਣ ਘੋੜੇ ਨੇ ਲਿਜਾਣਾ ਚੌਂਤੀ ਟਨ ਮਾਲ, ਜਾਂ ਹੁਣ ਜਿਹੜੇ ਨਵਾਂ ਆਏ ਆ ਪਚਵੰਜਾ ਤੀਹ ਘੋੜੇ ਆਏ ਆ, ਉਹਨਾਂ ਨੇ ਤਰਤਾਲੀ, ਹਾਂ ਟਾਟਾ ਕੰਪਨੀ ਦੇ, ਉਹਨਾਂ ਦਾ ਤਰਤਾਲੀ ਟਨ ਪਾਸ ਆ।
ਅੱਛਾ। ਹਾਂ, ਟਾਟਾ ਦੇ, ਟਾਟਾ ਕੰਪਨੀ ਦੇ। ਅੱਛਾ,
ਢੋਲ ਉਹਨਾਂ ਦਾ ਵੀ ਉਨਾ ਹੀ ਆ ਅਤੇ ਢੋਲ ਬਾਰਾਂ ਚੱਕੀ ਦਾ ਵੀ ਉਨਾ ਹੀ ਆ।
ਤੇ ਐਵਰੇਜ ਦਾ ਹੀ ਫਰਕ ਪੈਂਦਾ ਉਹ?
ਐਵਰੇਜ ਹੁਣ ਐਵਰੇਜ ਇੱਕੋ ਹੀ ਆ ਜੀ, ਕੋਈ ਬਾਹਲਾ ਐਵਰੇਜ ਦਾ ਫਰਕ ਨਹੀਂ ਪੈਂਦਾ, ਕਿਉਂਕਿ ਸਮਾਂ ਦੀ ਘੋੜਿਆਂ ਦੀ ਐਵਰੇਜ ਜ਼ਿਆਦਾ ਆ ਗਈ, ਹੁਣ ਦਿਨੋਂ ਦਿਨ ਸੁਧਾਰ ਹੁੰਦਾ ਜਾਂਦਾ, ਕੰਪਿਊਟਰ ਵਾਲੀਆਂ ਗੱਡੀਆਂ, ਹਾਂ ਸੈਂਸਰ ਸਿਸਟਮ ਆ ਗਿਆ।
ਅੱਛਾ, ਠੀਕ ਹੈ। ਹਾਂ, ਨਵੇਂ ਮਾਡਲ ਲਾਂਚ ਹੋਈ ਜਾਂਦੇ ਆ।
ਇਹ ਲੈਪਟਾਪ ਤੋਂ ਹੀ ਸੈੱਟ ਹੁੰਦੀਆਂ ਗੱਡੀਆਂ, ਐਂ ਨਹੀਂ ਵੀ ਜੇ ਖਰਾਬ ਹੋ ਜੇ ਗੱਡੀ।
ਠੀਕ। ਅੱਛਾ, ਵੀ ਆਪਾਂ ਦੇਸੀ ਜਾਂ ਮਕੈਨਿਕ ਕੋਈ ਫੜਿਆ ਜਾਂ ਮਤਲਬ ਰੋਡ ਤੇ ਵੀ ਉਹ ਠੀਕ ਕਰ ਫਿਰ ਇਹ ਫਿਰ
ਨਾ ਨਾ, ਉਹ ਉਵੇਂ ਨਹੀਂ ਜੀ, ਨਾ ਬਿਲਕੁਲ ਨਹੀਂ। ਇਹ ਮਕੈ ਕੰਪਨੀ ਵੱਲੋਂ ਜਾਊਗਾ ਸਪੈਸ਼ਲ ਬੰਦਾ, ਉਹ ਹੀ ਸੈੱਟ ਕਰਕੇ ਆਊ, ਚਾਹੇ ਤੇਰੀ ਗੱਡੀ ਦਸ ਦਿਨ ਖੜ੍ਹੀ ਰਹੇ,
ਲੈਪਟਾਪ ਦੇ ਉੱਤੇ ਸੈਟਿੰਗ। ਠੀਕ, ਉਹਦੇ ਬਿਨਾਂ ਕੋਈ ਤੁ- ਤੁਰਨੀ ਵੀ ਨਹੀਂ ਗੱਡੀ।
ਤੁਰਨੀ ਨਹੀਂ।
ਮੰਦਰੀ, ਜਿਹੜੀ ਮੰਨ ਲਾ ਇਹ ਯੂਨੀਅਨ ਹੁੰਦੀ ਆ ਇਹ ਟਰੱਕ ਡਰਾਈਵਰਾਂ ਦੀ, ਉਹ 'ਚ ਗੱਡੀ ਪਾਉਣ ਦਾ ਫਾਇਦਾ ਜਾਂ ਬਾਹਰ ਚਲਾਉਣ ਦਾ ਫਾਇਦਾ?
ਯੂਨੀਅਨ 'ਚ ਵੀ ਜੇ ਆਪਣੇ ਲੋਕਲ ਕੰਮ ਹੈਗਾ ਤਾਂ ਯੂਨੀਅਨ 'ਚ ਵੀ ਗੱਡੀ ਪਾਉਣ ਦਾ ਬਹੁਤ ਫਾਇਦਾ।
ਅੱਛਾ, ਲੋਕਲ।
ਜੇ ਲੋਕਲ ਕੰਮ ਨਹੀਂ ਗਾ ਤਾਂ ਆਪਾਂ ਬਾਹਰ ਵੀ ਜਾ ਸਕਦੇ ਹੈਗੇ, ਬਾਹਰ ਵੀ।
ਨਹੀਂ, ਮੰਨ ਲਾ ਜਿਹੜੀ ਤੇਰੀ ਗੱਡੀ ਯੂਨੀਅਨ ਦੇ ਵਿੱਚ ਹੈ ਨਹੀਂ, ਠੀਕ ਆ, ਆਪਣੀ ਗੱਡੀ, ਤੇ ਉਹ ਯੂਨੀਅਨ ਤੋਂ ਬਾਹਰ ਆਪਾਂ ਚਲਾ ਸਕਦੇ ਹਾਂ ਸ਼ਹਿਰ ਦੇ ਵਿੱਚ ਵਿੱਚ? ਮੰਨ ਲਾ ਜਾਂ ਜਿਵੇਂ ਆਪਾਂ ਨੂੰ ਰਾਮਪੁਰਾ ਫੁੱਲ ਯੂਨੀਅਨ ਪੈਂਦੀ ਹੈ, ਉਹ ਇਹ ਤੋਂ ਬਾਹਰ ਬਾਹਰ ਅ, ਗੱਡੀ ਚਲਾ ਸਕਦੇ ਹਾਂ ਆਪਾਂ, ਜਿਵੇਂ ਆਪਣੇ ਸੀਮੈਂਟ ਫੈਕਟਰੀ ਆ?
ਹਾਂ, ਜੇ ਆਪਣੀ ਗੱਡੀ ਯੂਨੀਅਨ 'ਚ ਹੈ ਨਹੀਂ ਗੀ ਤਾਂ ਆਪਾਂ ਬਾਹਰ ਚਲਾ ਸਕਦੇ ਹਾਂ।
ਹੂੰ ਯੂਨੀਅਨ ਤੋਂ ਬਾਹਰ?
ਹਾਂ ਹਾਂ।
ਤੇ ਯੂਨੀਅਨ ਇਤਰਾਜ਼ ਨਹੀਂ ਕਰਦੀ ਉੱਥੇ?
ਯੂਨੀਅਨ ਇਤਰਾਜ਼ ਤਾਂ ਕਰੂ, ਜਿਵੇਂ ਹੁਣ ਯੂਨੀਅਨ ਜਿੱਥੇ ਯੂਨੀਅਨ ਦੀ ਗੱਡੀ ਲੋਡ ਹੁੰਦੀ ਹੈ, ਉੱਥੇ ਆਪਾਂ ਲੋਡ ਕਰ ਹੀ ਨਹੀਂ ਸਕਦੇ ਗੱਡੀ।
ਹਾਂ, ਅੱਛਾ, ਉੱਥੇ ਕਰ ਹੀ ਨਹੀਂ ਸਕਦੇ। ਇਹ ਪਹਿਲਾਂ ਹੀ ਮੰਨ ਲਾ ਸੈਟਿੰਗ ਬਣੀ ਹੋਈ ਉਹਨਾਂ ਦੀ, ਦਬ ਦਬਾ ਹੈ ਯੂਨੀਅਨ ਦਾ।
ਹਾਂ, ਸੈਟਿੰਗ ਬਣੀ ਹੋਈ ਆ। ਹਾਂ ਹਾਂ।
ਜੇ ਮੰਨ ਲਾ ਇੱਥੇ ਕਣਕ ਜਾਂ ਜੀਰੀ ਦਾ, ਝੋਨੇ ਦਾ ਸੀਜ਼ਨ ਲੱਗਦਾ, ਠੀਕ ਹੈ, ਉਹ ਆਪਾਂ ਭਰ ਸਕਦੇ ਹਾਂ ਫਿਰ?
ਨਹੀਂ ਭਰ ਸਕਦੇ ਨਾ।
ਉਹ ਵੀ ਨਹੀਂ ਭਰ ਸਕਦੇ।
ਜੇ ਆਪਣੀ ਗੱਡੀ ਯੂਨੀਅਨ ਦੇ ਵਿੱਚ ਆ ਗਈ, ਆਪਣੀ ਸਿਕਿਉਰਿਟੀ ਭਰੀ ਹੋਈ ਹੈ, ਤਾਂ ਹੀ ਯੂਨੀਅਨ 'ਚ ਗੱਡੀ ਲਿਖਾਈ ਹੋਈ ਹੈ ਤਾਂ ਆਪਾਂ।
ਉਹ ਯੂਨੀਅਨ ਬੈਲਟੀਆਂ। ਅੱਛਾ, ਫੇਰ ਫਿਰ ਉਹ ਨੰਬਰ ਕੱਟਣਗੇ, ਬਿਲਟੀਆਂ ਦੇਣਗੇ, ਫਿਰ ਆਪਾਂ ਭਰ ਸਕਦੇ ਹਾਂ।
ਹਾਂ।
ਇਹ ਕਿੰਨੇ ਕੁ ਪੈਸੇ ਲੱਗਦੇ? ਮਤਲਬ ਆਪਾਂ ਯੂਨੀਅਨ ਦੇ ਵਿੱਚ ਗੱਡੀ ਆਪਾਂ ਵਾੜਨੀ ਆ, ਨਵੀਂ ਗੱਡੀ ਲਿਆਂਦੀ ਆਪਾਂ ਨਾ, ਕਿੰਨੇ ਕੁ ਪੈਸੇ ਲੱਗਦੇ ਜੀ?
ਇਹ ਸਿਕਿਉਰਿਟੀ ਹੁੰਦੀ ਹੈ ਜੀ ਯੂਨੀਅਨ ਦੀ, ਜਿਵੇਂ ਚਾਲੀ ਹਜ਼ਾਰ, ਪੰਜਾਹ ਹਜ਼ਾਰ
ਇੱਕ ਗੱਡੀ ਦਾ?
ਇੱਕ। ਜਿਵੇਂ ਹੁਣ ਆਪਾਂ ਕੇਰਾਂ ਆਪਾਂ ਤੋਂ ਸਿਕਿਉਰਿਟੀ ਲੈਣੀ, ਜਿਵੇਂ ਆਪਾਂ ਬੱਚੇ ਦੀ ਐਡਮਿਸ਼ਨ ਕਰਾਉਣੀ ਆ, ਐਡਮਿਸ਼ਨ ਫੀਸ ਉਵੇਂ ਸ਼ੁਰੂ 'ਚ ਵਿੱਚ ਹੀ ਹੁੰਦੀ ਹੈ।
ਹਾਂ, ਸ਼ੁਰੂ ਦੇ ਵਿੱਚ ਸ਼ੁਰੂ ਦੇ ਵਿੱਚ ਚਾਹੇ ਉਹ ਗੱਡੀ ਨਵੀਂ ਚਾਹੇ ਪੁਰਾਣੀ।
ਜੇ ਦੂਜੀ ਗੱਡੀ ਆਪਾਂ ਪਾਉਣੇ ਆ ਤਾਂ ਉਹਦੇ ਆਪਾਂ ਨੂੰ ਇੰਨੀ ਸਿਕਿਉਰਿਟੀ ਨਹੀਂ ਲੱਗਦੀ, ਜਿਵੇਂ ਉਹ ਪੰਜ ਹਜ਼ਾਰ ਦੇ ਕੇ ਆਪਾਂ ਗੱਡੀ ਲਿਖਾ ਸਕਦੇ ਹਾਂ।
ਅੱਛਾ, ਜੇ ਮੰਨ ਲਾ ਇੱਕ ਮਾਲਕ ਦੇ ਦੋ ਗੱਡੀਆਂ ਨੇ, ਇਹ ਮੰਨ ਲਾ ਜੇ ਨਹੀਂ, ਜੇ ਮੰਨ ਲਾ ਆਪਾਂ ਸਿਕਿਉਰਿਟੀ ਭਰਦੇ ਯੂਨੀਅਨ ਦੇ ਵਿੱਚ, ਇਹ ਮੰਨ ਲਾ ਵੀ ਨਵੀਂ ਗੱਡੀ ਦੀ ਵੀ ਉਨੀ ਆ, ਪੁਰਾਣੀ ਦੀ ਵੀ ਉਨੀ ਆ, ਕਿ ਅਲੱਗ-ਅਲੱਗ ਰੇਟ ਆ?
ਹਾਂ ਹਾਂ, ਭਾਵੇਂ ਦਸ ਲਿਖਾ ਲਾ ਤੂੰ, ਇਹ ਤੋਂ ਬਾਅਦ ਬਸ। ਹਾਂ ਹਾਂ, ਉਹ ਉਨੀ ਹੋਈ ਆ ਸਿਕਿਉਰਿਟੀ, ਚਾਹੇ ਗੱਡੀ ਨਵੀਂ ਹੈ ਚਾਹੇ ਪੁਰਾਣੀ ਹੈ।
ਠੀਕ ਹੈ। ਬਸ ਜੇ ਆਪਾਂ ਯੂਨੀਅਨ ਚੋਂ ਗੱਡੀ ਕੱਢਣੀ ਆ, ਫਿਰ ਆਪਣੀ ਸਿਕਿਉਰਿਟੀ ਵਾਪਸ ਦੇਣੀ ਆ?
ਸਿਕਿਉਰਿਟੀ ਨਾ, ਉਹ ਨਹੀਂ ਵਾਪਸ ਹੁੰਦੀ। ਉਹ ਆਪਣੀ ਸਿਕਿਉਰਿਟੀ ਹੈਗੀ, ਆਪਾਂ ਕਦੋਂ ਵੀ ਪਾ ਸਕਦੇ ਹਾਂ ਫਿਰ ਵੀ ਗੱਡੀ।
ਨਹੀਂ, ਮੰਨ ਲਾ ਕੋਈ ਗੜਬੜ ਹੋ ਗਈ ਆਪਣੀ, ਕਿ ਉਹਨਾਂ ਯੂਨੀਅਨ ਨਾਲ ਬਣਨੋਂ ਹਟ ਗਈ, ਜਾਂ ਆਪਾਂ ਨੂੰ ਬਾਹਰ ਮੰਨ ਲਾ ਕਿਤੇ ਹੋਰ ਮਾਲ ਲੱਗ ਆਪਣਾ ਭੇਜਣ ਲੱਗ ਗਿਆ ਆਪਾਂ ਨੂੰ ਕੋਈ, ਜੇ ਮੰਨ ਲਾ ਆਪਾਂ ਕਿਸੇ ਸੈਲਰ ਵਾਲੇ ਨਾਲ ਗੱਲ ਕਰ ਲਈ, ਠੀਕ ਆ, ਵੀ ਅਸੀਂ ਮਾਲ ਤੇਰਾ ਚੱਕਣਾ ਇੱਥੋਂ ਬੰਬੇ, ਕਲਕੱਤਾ ਜਾਂ ਮਾਰਾ ਗੁਜਰਾਤ ਵਗੈਰਾ ਛੱਡਣਾ, ਫਿਰ ਆਪਾਂ ਨੂੰ ਯੂਨੀਅਨ ਦੀ ਗੱਡੀ ਲੋੜ ਹੀ ਨਹੀਂ ਆਪਾਂ ਨੂੰ। ਫਿਰ ਆਪਾਂ ਪੈਸੇ ਕਢਵਾ ਸਕਦੇ ਨਾ ਉਹ ਨਹੀਂ ਕਢਵਾ ਸਕਦੇ ਆ, ਪੈਸੇ ਮੜਵਾ ਸਕਦੇ ਵਾਪਸ?
ਪੈਸੇ ਨਹੀਂ ਵਾਪਸ ਹੁੰਦੇ ਜਿਹੜੇ ਇੱਕ ਵਾਰੀ ਸਿਕਿਉਰਿਟੀ ਭਰਤੀ।
ਅੱਛਾ, ਪੈਸੇ ਨਹੀਂ ਵਾਪਸ।
ਹਾਂ, ਆਪਣੀ ਸਿਕਿਉਰਿਟੀ ਪਈ ਹੈਗੀ ਯੂਨੀਅਨ ਕੋਲੇ, ਆਪਾਂ ਜਦੋਂ ਮਰਜ਼ੀ ਆਪਾਂ ਗੱਡੀ ਯੂਨੀਅਨ 'ਚ ਪਾ ਸਕਦੇ ਹਾਂ।
ਠੀਕ, ਹਾਂ, ਠੀਕ ਹੈ, ਮਤਲਬ ਦੂਜੀ ਤੀਜੀ ਗੱਡੀ ਪਾ ਸਕਦੇ ਆ ਫਿਰ ਕੁਛ ਕੁ ਪੈਸੇ ਦੇ ਕੇ।
ਹਾਂ ਹਾਂ। ਹਾਂ ਹਾਂ।
ਠੀਕ ਹੈ, ਠੀਕ ਹੈ। ਇਹ ਪਿੱਛੇ ਸਰਕਾਰ ਨੇ ਯੂਨੀਅਨਾਂ ਭੰਗ ਨਹੀਂ ਕਰਤੀਆਂ ਕਿ ਦੁਬਾਰੇ ਮੰਨ ਲਓ ਫਿਰ ਅਹ, ਕਰਤੀਆਂ ਇਹਨਾਂ ਨੇ? ਇਹ ਜਿਹੜੀ ਯੂਨੀਅਨ ਆ, ਇਹ ਮਤਲਬ ਟਰੱਕਾਂ ਦੀ, ਇਹ ਸਰਕਾਰ ਦੁਆਰਾ ਤਾਂ ਨਹੀਂ ਬਣਾਈ ਗਈ, ਤਾਂ ਲੋਕਲ ਡਰਾਈਵਰਾਂ ਦੁਆਰਾ ਹੀ ਆ?
ਯੂ ਲੋਕਲ ਹੀ ਆ ਜੀ, ਲੋਕਲ ਅਦਾਰਾ ਇੱਕ।
ਮੰਨ ਲਓ ਇੱਕ, ਠੀਕ ਹੈ, ਠੀਕ ਹੈ, ਮੰਨ ਲਓ ਇੱਕ ਪ੍ਰਧਾਨ ਚੁਣ ਲੈਂਦੇ ਆ।
ਜਿਵੇਂ ਕਿਸਾਨ ਯੂਨੀਅਨ ਆ, ਉਵੇਂ ਇਹ ਟਰੱਕ ਯੂਨੀਅਨ ਆ, ਸਾਰੀਆਂ ਅੱਡੋ ਅੱਡੀ ਇਕੱਠੇ ਹੋ ਕੇ ਯੂਨੀਅਨਾਂ ਬਣਾਈਆਂ ਹੋਈਆਂ।
ਅੱਛਾ ਅੱਛਾ, ਠੀਕ ਹੈ, ਠੀਕ ਹੈ, ਠੀਕ ਠੀਕ ਹੈ।
ਪਹਿਲਾਂ ਤਾਂ ਇਹ ਰਜਿਸਟਰ ਸੀਗੀਆਂ ਸਰਕਾਰ ਦੁਆਰਾ।
ਅੱਛਾ, ਪਹਿਲਾਂ ਫਿਰ ਮੁੜ ਕੇ
ਹਾਂ, ਹੁਣ ਵੀ ਰਜਿਸਟਰ ਆ ਬਹੁਤ ਯੂਨੀਅਨਾਂ, ਹੁਣ ਵੀ ਰਜਿਸਟਰ ਆ ਗਈਆਂ, ਐਂ ਤਾਂ ਕੋਈ ਗੱਲ ਨਹੀਂ।
ਸਭ ਤੋਂ ਵੱਡੀ ਯੂਨੀਅਨ ਕਿੱਥੇ ਹੈ ਪੰਜਾਬ ਦੇ ਵਿੱਚ? ਖੰਨੇ?
ਵੱਡੀ ਯੂਨੀਅਨ ਤਾਂ ਨਾਲਾਗੜ੍ਹ ਕਹਿੰਦੇ ਹੁੰਦੇ ਆ ਵੀ ਨਾਲਾਗੜ੍ਹ ਹੈ।
ਨਹੀਂ, ਇੰਡੀਆ 'ਚ ਕਿ ਪੰਜਾਬ 'ਚ?
ਪੰਜਾਬ 'ਚ।
ਇਹ ਨਾਲਾਗੜ੍ਹ ਕਿੱਥੇ ਹੈ?
ਇੱਧਰ ਹੀ ਹੈਗਾ, ਇੱਧਰ ਹਿਮਾਚਲ ਕੰਨੀ।
ਅੱਛਾ, ਹਿਮਾਚਲ ਦੇ ਵੱਲ, ਠੀਕ ਹੈ।
ਹਾਂ,
ਖੰਨੇ ਵੀ ਕਹਿੰਦੇ ਬਹੁਤ ਤਕੜੀ ਯੂਨੀਅਨ ਕਿ ਨਹੀਂ?
ਉਹ ਖੰਨਾ, ਭਵਾਨੀਗੜ੍ਹ ਯੂਨੀਅਨਾਂ ਤਕੜੀਆਂ ਹੀ ਆ ਤਕਰੀਬਨ ਸਾਰੀਆਂ।
ਠੀਕ ਹੈ, ਠੀਕ ਹੈ। ਤੁਸੀਂ ਸਭ ਤੋਂ ਮੰਨ ਲਾ ਖਤਰਨਾਕ ਮਾਲ ਲੋਡ ਕਰਿਆ ਕਦੇ ਗੱਡੀ 'ਚ ਵੀ ਯਾਰ ਆਹ ਖਤਰੇ ਵਾਲਾ ਕੰਮ ਆ ਹਨਾ, ਵੀ ਜਾਂ ਰੋਡ ਦਾ ਲਾ ਲਓ ਵੀ ਯਾਰ ਆਹ ਰੋਡ ਸੇਫ ਜਾਣੀ, ਜਿਵੇਂ ਹਿਮਾਚਲ ਹਿਮੂਚਲ ਚ ਲਾ ਲਓ ਹਨਾ, ਸ਼੍ਰੀਨਗਰ 'ਚ, ਜਾਂ ਕੋਈ ਇਹੋ ਜਿਹਾ ਮਾਲ ਲੋਡ ਕੀਤਾ ਹੋਵੇ ਗੱਡੀ ਦੇ ਵਿੱਚ ਵੀ ਯਾਰ ਆਹ ਥੋੜ੍ਹਾ ਸੇਫ ਵਾਲਾ ਹਨਾ, ਵੀ ਹੌਲੀ ਚੱਲ ਗਈ ਜਾਂ ਕਿਵੇਂ, ਡਰ ਲੱਗਿਆ ਕਦੇ? ਜਿਵੇਂ ਚਾਹ ਪੱਤੀ ਕਹਿੰਦੇ ਬਹੁਤ ਲੁੱਟਦੇ ਆ ਬੰਦੇ ਨੂੰ ਉੱਧਰ।
ਲੋ ਲੁੱਟ ਤਾਂ ਹੈਗੀ ਆ ਜੀ, ਕੋਈ ਵੀ ਮਾਲ ਹੈਗਾ ਲੁੱਟ ਤਾਂ ਹੈਗੀ ਆ। ਮਾਲ ਤਾਂ ਹੁਣ ਕੱਚਾ ਮਾਲ ਲੋਡ ਕਰਿਆ, ਪਿਆਜ਼ ਲੋਡ ਕਰਿਆ ਜਾਂ ਕੋਈ ਵੀ ਆ, ਲੁੱਟ ਹੈਗੀ ਆ।
ਹੂੰ
ਹੁਣ ਪਿਆਜ਼ ਮਹਿੰਗਾ ਗਾ, ਹੁਣ ਗੱਡੀ ਲੁੱਟ ਲਈ ਫਿਰ।
ਹੂੰ ਹਾਂ, ਇਹ ਜੇ ਜੇ ਮੰਨ ਲਓ ਚੋਰੀ ਹੋ ਗਈ ਗੱਡੀ ਦੇ ਵਿੱਚੋਂ, ਮੰਨ ਲਓ ਸਾਰੀ ਦੀ ਗੱਡੀ ਚੋਰੀ ਖਾਲੀ ਕਰਕੇ ਲੈ ਗਏ ਚੋਰ ਹਨਾ, ਤੇ ਫਿਰ ਉਹਦਾ ਜ਼ਿੰਮੇਵਾਰ ਟਰਾਂਸਪੋਰਟ ਹੈ ਡਰਾਈਵਰ ਹੈ ਮਾਲਕ? ਵੈਸੇ ਜ਼ਿੰਮੇਵਾਰ ਤਾਂ ਟਰਾਂਸਪੋਰਟ ਦੀ ਹੁੰਦੀ ਹੈ ਨਾ।
ਉਹਦਾ ਜ਼ਿੰਮੇਵਾਰੀ ਤਾਂ ਟਰਾਂਸਪੋਰਟ ਦੀ ਆ, ਉਹ ਫਿਰ ਪਤਾ ਕਰਨਗੇ ਨਾ ਵੀ ਗੱਡੀ ਵਾਕਈ ਮਾਲ ਚੋਰੀ ਹੋਇਆ ਜਾਂ ਕੋਈ ਜਾਣ ਬੁੱਝ ਕੇ ਮਾਲਕ ਨੇ ਉਹ ਕਰਤਾ ਜਾਂ ਡਰਾਈਵਰ ਨੇ ਮਾਲ ਉਹ ਕਰਤਾ।
ਅੱਛਾ, ਜਾਂਚ ਪੜਤਾਲ ਕਰਨਗੇ। ਠੀਕ ਹੈ, ਠੀਕ ਹੈ, ਠੀਕ ਹੈ।
ਜਾਂਚ ਪੜਤਾਲ ਤਾਂ ਹੋਊਗੀ ਨਾ।
ਜਾਂਚ ਪੜਤਾਲ ਉਹ ਕਰਨਗੇ ਫਿਰ ਮਾਲਕ। ਇਹਦਾ ਇਹਦਾ ਵੀ ਇੰਸ਼ੋਰੈਂਸ ਵਗੈਰਾ ਹੁੰਦਾ ਮਾਲ ਦਾ?
ਮਾਲ ਦਾ ਹਾਂ, ਜੇ ਵਪਾਰੀ ਦਾ ਮਾਲ ਆ, ਇੰਸ਼ੋਰੈਂਸ ਤਾਂ ਹੋਇਆ ਹੀ ਹੁੰਦਾ,
ਅੱਛਾ, ਉਹ ਵੀ ਚ- ਚਾਹੀਦੇ ਆ ਹੈਂ? ਪੇਪਰ ਲੱਗਦੇ ਹੋਣਗੇ ਵਿੱਚ।
ਪੇਪਰ ਹੁੰਦੇ ਆ।
ਠੀਕ ਹੈ, ਠੀਕ ਹੈ।
ਅੱਗੇ ਤਾਂ ਜਿਵੇਂ ਆਪਾਂ ਭਰ ਕੇ ਪਿੰਡ ਖੜ੍ਹ ਗਏ, ਦੋ ਦਿਨ ਖੜ੍ਹ ਗਏ, ਤਿੰਨ ਦਿਨ ਖੜ੍ਹ ਗਏ, ਕੋਈ ਚੱਕਰ ਨਹੀਂ ਸੀ।
ਹਾਂ ਹਾਂ।
ਹੁਣ ਆਪਾਂ ਗੱਡੀ ਲੋਡ ਕਰਦੇ ਹਾਂ, ਇੱਕ ਈ ਬਿੱਲ ਹੁੰਦਾ ਗਾ, ਉਹ 'ਤੇ ਚੌਵੀ ਘੰਟਿਆਂ ਦਾ ਟਾਈਮ ਹੁੰਦਾ। ਚੌਵੀ ਘੰਟਿਆਂ 'ਚ ਆਪਾਂ ਗੱਡੀ ਪਹੁੰਚਾਉਣੀ ਹੁੰਦੀ ਆ ਵੀ ਜਿੱਥੇ ਮਾਲ ਆ।
ਅੱਛਾ, ਮਾਲ ਪਹੁੰਚਾਉਣਾ ਹੁੰਦਾ।
ਜਿਵੇਂ ਲੋਕਲ ਹੁਣ ਗੰਗਾ ਨਗਰੋਂ ਆਪਾਂ ਮਾਲ ਲੋਡ ਕਰਿਆ, ਆਪਾਂ ਜਾਣਾ ਖੰਨੇ ਜਾਣਾ, ਤਾਂ ਆਪਾਂ ਚੌਵੀ ਘੰਟੇ ਦੇ ਅੰਦਰ ਅੰਦਰ ਮਾਲ ਪਹੁੰਚਾਉਣਾ ਜ਼ਰੂਰੀ ਹੈ।
ਠੀਕ ਹੈ।
ਜੇ ਉਹ ਆਪਣਾ ਬਿੱਲ ਦੀ ਡੇਟ ਲੰਘ ਗਈ, ਆਪਾਂ ਨੂੰ ਕੋਈ ਇਹਨਾਂ ਨੇ ਇਨਕਮ ਟੈਕਸ ਵਾਲਿਆਂ ਨੇ ਰੋਕ ਲਿਆ, ਤਾਂ ਉਹ ਆਪਣੀ ਗੱਡੀ ਫੜ ਕੇ ਬਾਉਂਡ ਵੀ ਕਰ ਸਕਦੇ ਆ।
ਹੂੰ। ਅੱਛਾ, ਵੀ ਤੂੰ ਪਹਿਲਾਂ ਕਿਉਂ ਨਹੀਂ ਪਹੁੰਚਿਆ? ਤੇ ਰਾਹ ਦੇ ਡਰਾਈਵਰ ਨੂੰ ਯਾਰ ਕੋਈ ਹੋਰ ਤਕਲੀਫ, ਮੰਨ ਲਓ ਕੋਈ ਟਰੱਕ ਖਰਾਬ ਹੋ ਸਕਦਾ, ਟਾਇਰ।
ਵੀ ਇਹ ਮਾਲ ਦੋ ਨੰਬਰ ਦਾ ਹੋ ਜੂ ਨਾ, ਜੇ ਬਿੱਲ ਈ ਬਿੱਲ ਲੰਘ ਗਿਆ, ਟੈਕਸ ਵੀ ਇਹ ਟੈਕਸ ਨਹੀਂ ਭਰਿਆ ਹੋਇਆ, ਵੀ ਆਹ ਤਾਂ ਡੇਟ ਲੰਘ ਗਈ, ਤੂੰ ਦੁਬਾਰੇ ਗੱਡੀ ਭਰੀ ਫਿਰਦਾ ਹੋਵੇਂਗਾ।
ਠੀਕ ਹੈ, ਠੀਕ ਠੀਕ ਹੈ, ਠੀਕ ਹੈ, ਠੀਕ ਠੀਕ ਹੈ, ਠੀਕ ਹੈ, ਠੀਕ ਹੈ।
ਟਾਈਮ ਹੁੰਦਾ।
ਮੰਨ ਕੇ ਚੱਲ ਵੀ ਡਰਾਈਵਰ ਦੀ ਨੀਂਦ ਪੂਰੀ ਹੁੰਦੀ ਨਹੀਂ, ਭੱਜ ਦੌੜੀ ਹੈ ਬਸ।
ਬਹੁਤ ਔਖਾ।
ਠੀਕ ਹੈ, ਠੀਕ ਹੈ। ਇਹ ਡਰਾਈਵਰ ਖਾਣ ਪੀਣ ਦੇ ਸ਼ੌਕੀਨ ਹੁੰਦੇ ਆ ਕਿਵੇਂ, ਸੱਚੀ ਕਹਿੰਦੇ ਆ?
ਖਾਣ ਪੀਣ ਦੇ ਤਾਂ ਹੁਣ ਰੋਜ਼ ਜੀ ਕਿਤੋਂ ਕਿਤੋਂ ਕਹੇ ਜਾ ਖਾਣਾ ਖਾਣਾ, ਕਿਤੇ ਢਾਬੇ ਤੋਂ ਕਹੇ ਜਾ ਖਾਣਾ ਖਾਣਾ। ਹੁਣ ਆਪ ਬਣਾਉਣ ਦਾ ਤਾਂ ਟਾਈਮ ਹੀ ਬਹੁਤ ਘੱਟ ਹੁੰਦਾ।
ਹੂੰ। ਕਹਿੰਦੇ ਡਰਾਈਵਰ ਬੰਦੇ ਨੇ ਘਾਟ ਘਾਟ ਦਾ ਪਾਣੀ ਪੀਤਾ ਹੁੰਦਾ, ਸੱਚੀ ਸੱਚੀ ਗੱਲ ਹੈ ਕਿ ਵੈਸੇ ਹੀ ਵੀ ਪਤਾ ਹੀ ਨਹੀਂ ਕਿਹੜੀ ਘਾਟ ਤੋਂ ਪਾਣੀ ਪੀ ਲੈਣਾ।
ਸੱਚੀ ਗੱਲ ਆ, ਸੱਚੀ ਗੱਲ ਆ, ਪਤਾ ਹੀ ਨਹੀਂ।
ਠੀਕ ਹੈ, ਫਿਰ ਤਾਂ ਯਾਰ ਔਖਾ ਹੀ ਹੈ ਡਰਾਈਵਰ ਦਾ ਹਨਾ।